ਖੁਸ਼ਵੰਤ ਸਿੰਘ ਦੇ ਨਾਵਲ ਰੰਨਾ ਵਿੱਚ ਧੰਨਾ ਦਾ ਦੂਜਾ ਭਾਗ, ਮੋਹਨ ਕੁਮਾਰ ਦੀਆਂ ਯਾਦਾਂ ਦਾ ਅਗਲਾ ਅੰਕ ਉੱਨੀ, ਮੌਲੀ ਗੋਮਜ, ਭਾਗ ਪਹਿਲਾ। ਸੋਨੂ ਦੇ ਬੱਚਿਆਂ ਨੂੰ ਨਾਲ ਲੈ ਕੇ ਜਾਣ ਤੋਂ ਬਾਅਦ ਮੈਂ ਬੜਾ ਇਕੱਲਾ ਤੇ ਬੇਦਿਲ ਜਿਹਾ ਸਾਂ। ਉਸ ਤੋਂ ਬਾਅਦ ਹੀ ਮੈਂ ਔਰਤਾਂ ਦੇ ਸਾਥ ਲਈ ਇਸ਼ਤਿਹਾਰ ਦਿੱਤਾ ਸੀ। ਇਹ ਬੜਾ ਵੱਖਰੀ ਤਰ੍ਹਾਂ ਦਾ ਫੈਸਲਾ ਸੀ, ਪਰ ਮੈਨੂੰ ਖੁਸ਼ੀ ਹੈ ਕਿ ਮੈਂ ਇਹ ਫੈਸਲਾ ਲਿਆ, ਕਿਉਂਕਿ ਇਸ ਨਾਲ ਮੈਨੂੰ ਬਹੁਤ ਸਾਰੀਆਂ ਖੁਸ਼ੀਆਂ ਮਿਲੀਆਂ। ਮੇਰੇ ਲੇਖਕ ਦੋਸਤ ਨੇ ਮੇਰੀ ਪਹਿਲੀ ਸਾਥਣ ਸਰੋਜਨੀ ਭਾਰਦਵਾਜ ਬਾਰੇ ਪਹਿਲਾਂ ਹੀ ਲਿਖ ਦਿੱਤਾ ਹੈ। ਉਸ ਵਿੱਚ ਮੈਂ ਹੋਰ ਕੁਝ ਨਹੀਂ ਜੋੜ ਸਕਦਾ। ਉਸ ਨੇ ਉਹ ਸਾਰਾ ਕੁਝ ਲਿਖ ਦਿੱਤਾ ਹੈ ਜੋ ਕੁਝ ਮੈਂ ਉਹਨੂੰ ਦੱਸਿਆ ਸੀ। ਸਰੋਜਨੀ ਦੇ ਜਾਣ ਤੋਂ ਬਾਅਦ ਸਿਰਫ ਧੰਨੋ ਬਚੀ ਸੀ। ਜਦੋਂ ਵੀ ਮੈਨੂੰ ਲੋੜ ਹੁੰਦੀ ਉਹ ਮੇਰੀ ਚੰਗੀ ਸੇਵਾ ਕਰਦੀ, ਪਰ ਉਹ ਮੇਰਾ ਸਾਥ ਨਹੀਂ ਸੀ। ਅਸੀਂ ਕਦੇ ਵੀ ਦੋ ਸ਼ਬਦਾਂ ਤੋਂ ਵੱਧ ਕੋਈ ਗੱਲ ਨਾ ਕਰਦੇ। ਜਦੋਂ ਰਸਤਾ ਸਾਫ਼ ਹੁੰਦਾ ਤਾਂ ਮੈਂ ਉਹਨੂੰ ਕਹਿ ਦਿੰਦਾ ਚੱਲੋ। ਉਹ ਭੇਡ ਵਾਂਗ ਮੇਰੇ ਮਗਰ ਸੌਣ ਕਮਰੇ ਵਿੱਚ ਆ ਜਾਂਦੀ। ਉਹ ਆਪਣੇ ਪੈਸੇ ਲੈਂਦੀ ਤੇ ਪਿਛਲੇ ਦਰਵਾਜ਼ੇ ਰਾਹੀਂ ਬਾਹਰ ਚਲੀ ਜਾਂਦੀ। ਜਿੰਨੀ ਦੇਰ ਤੱਕ ਧੰਨੋ ਮੌਜੂਦ ਸੀ, ਉਨੀ ਦੇਰ ਤੱਕ ਮੈਂ ਕਿਸੇ ਔਰਤ ਨੂੰ ਨਹੀਂ ਸਾਂ ਲਿਆ ਸਕਦਾ। ਮੇਰੇ ਕੋਲ ਉਹਨੂੰ ਨੌਕਰੀ ਤੋਂ ਕੱਢਣ ਦਾ ਵੀ ਕੋਈ ਬਹਾਨਾ ਨਹੀਂ ਸੀ, ਪਰ ਉਹ ਮੇਰੀ ਜ਼ਿੰਦਗੀ ਚੋਂ ਅਚਨਚੇਤੀ ਬਾਹਰ ਨਿਕਲ ਗਈ। ਇੱਕ ਸ਼ਾਮ ਜਦੋਂ ਮੈਂ ਦਫ਼ਤਰ ਤੋਂ ਵਾਪਸ ਪਰਤਿਆ ਤਾਂ ਮੈਂ ਦੇਖਿਆ ਕਿ ਲੇਡੀ ਪੁਲਿਸ ਅਤੇ ਇੱਕ ਮਰਦ ਸਬ ਇੰਸਪੈਕਟਰ ਮੇਰੇ ਘਰ ਦੇ ਬਾਗ ਵਿੱਚ ਬੈਠੇ ਸਨ। ਉਹਨਾਂ ਬਾਗ ਵਿੱਚ ਆਪਣੇ ਲਈ ਕੁਰਸੀਆਂ ਢਹਾ ਲਈਆਂ ਸਨ। ਉਹਨਾਂ ਦੇ ਵਿਚਕਾਰ ਜ਼ਮੀਨ ਤੇ ਇੱਕ ਔਰਤ ਬੈਠੀ ਸੀ, ਜਿਸ ਨੇ ਆਪਣਾ ਸਿਰ ਆਪਣੇ ਗੋਡਿਆਂ ਵਿੱਚ ਲਿਆ ਹੋਇਆ ਸੀ। ਜਿਉਂ ਹੀ ਮੈਂ ਅੰਦਰ ਦਾਖਲ ਹੋਇਆ, ਸਬ ਇੰਸਪੈਕਟਰ ਤੇ ਪੁਲਿਸ ਦੀਆਂ ਸਿਪਾਹਣਾਂ ਖੜ੍ਹੇ ਹੋ ਗਏ। ਬਹਿਰੇ ਨੇ ਮੇਰੇ ਲਈ ਵੀ ਕੁਰਸੀ ਲਿਆਂਦੀ। ਮੈਂ ਪੁੱਛਿਆ, ਇਹ ਸਾਰਾ ਕੁਝ ਕੀ ਹੋ ਰਿਹਾ? ਸਬ ਇੰਸਪੈਕਟਰ ਕਹਿਣ ਲੱਗਾ, ਜਨਾਬ, ਜਿਨ੍ਹਾਂ ਦੋ ਘਰਾਂ ਵਿੱਚ ਇਹ ਔਰਤ ਕੰਮ ਕਰਦੀ ਹੈ, ਉੱਥੇ ਚੋਰੀਆਂ ਹੋਣ ਦੀ ਸ਼ਿਕਾਇਤ ਥਾਣੇ ਵਿੱਚ ਲਿਖਾਈ ਗਈ ਹੈ। ਅਸੀਂ ਇਹਦੇ ਕਮਰੇ ਵਿੱਚ ਛਾਪਾ ਮਾਰਿਆ ਤੇ ਬਹੁਤ ਸਾਰੀਆਂ ਚੋਰੀ ਦੀਆਂ ਚੀਜ਼ਾਂ ਬਰਾਮਦ ਕੀਤੀਆਂ ਨੇ। ਚੱਲ ਉੱਠ, ਸਾਹਿਬ ਨੂੰ ਆਪਣਾ ਮੂੰਹ ਵਿਖਾ। ਔਰਤ ਉੱਠ ਖੜ੍ਹੀ ਹੋਈ ਅਤੇ ਉਹਨੇ ਆਪਣਾ ਚਿਹਰਾ ਨੰਗਾ ਕੀਤਾ। ਇਹ ਧੰਨੋ ਸੀ। ਜਨਾਬ, ਇਹ ਔਰਤ ਤੁਹਾਡੇ ਘਰ ਦੇ ਫਰਸ਼ ਵੀ ਸਾਫ਼ ਕਰਦੀ ਸੀ, ਤੁਸੀਂ ਇਸ ਨੂੰ ਜਾਣਦੇ ਹੋ? ਹਾਂ, ਇਹ ਜਮਾਂਦਾਰਨੀ ਹੈ। ਇਹ ਦਿਨ ਵਿੱਚ ਦੋ ਵਾਰੀ ਬਾਥਰੂਮ ਤੇ ਫਰਸ਼ ਸਾਫ਼ ਕਰਨ ਆਉਂਦੀ ਹੈ। ਇਹਦਾ ਨਾਂ ਧੰਨੋ ਹੈ। ਕੀ ਤੁਹਾਡੇ ਘਰ ਵਿੱਚੋਂ ਵੀ ਕੋਈ ਸਮਾਨ ਚੋਰੀ ਹੋਇਆ? ਈਸ਼ਵਰੀ, ਬੈਗ ਖੋਲ੍ਹ ਕੇ ਸਾਹਿਬ ਨੂੰ ਦਿਖਾਓ ਕਿ ਕਿਹੜੀਆਂ ਚੀਜ਼ਾਂ ਐਸੀਆਂ ਹਨ ਜਿਹੜੀਆਂ ਹੋਰ ਸ਼ਿਕਾਇਤ ਕਰਨ ਵਾਲਿਆਂ ਨੇ ਨਹੀਂ ਪਛਾਣੀਆਂ। ਇੱਕ ਸਿਪਾਹਣ ਨੇ ਬੈਗ ਚੋਂ ਕੱਢ ਕੇ ਫਰਾਂਸੀਸੀ ਸੈਂਟ ਦੀਆਂ ਕਈ ਬੋਤਲਾਂ ਤੇ ਨੇਲ ਪਾਲਿਸ਼, ਸੋਨੇ ਦੇ ਬੁੰਦੇ, ਦੋ ਜੋੜੇ ਜਨਾਨਾ ਜੁੱਤੀਆਂ, ਦੋ ਸਾੜੀਆਂ, ਦੋ ਸਲਵਾਰ ਕਮੀਜ਼ਾਂ ਤੇ ਕਾਰਟੀਅਰ ਦਾ ਸੋਨੇ ਦਾ ਪੈਨ ਬਾਹਰ ਕੱਢਿਆ। ਮੈਨੂੰ ਚੇਤਾ ਆ ਗਿਆ ਕਿ ਇਹ ਪੈਨ ਮੈਂ ਕਿਸੇ ਥਾਂ ਤੇ ਰੱਖ ਕੇ ਭੁੱਲ ਗਿਆ ਸਾਂ। ਬਾਕੀ ਸਾਰੀਆਂ ਚੀਜ਼ਾਂ ਸੋਨੂ ਦੀਆਂ ਸਨ। ਉਹਦੇ ਕੋਲ ਇੰਨਾ ਸਮਾਨ ਇਕੱਠਾ ਹੋਇਆ ਪਿਆ ਸੀ ਕਿ ਕਿਸੇ ਚੀਜ਼ ਦੇ ਚੋਰੀ ਹੋਣ ਦਾ ਉਹਨੂੰ ਪਤਾ ਵੀ ਨਹੀਂ ਸੀ ਲੱਗਦਾ। ਮੈਂ ਲਾਨ ਵਿੱਚ ਖਿਲਾਰੇ ਗਏ ਸਮਾਨ ਵੱਲ ਵੇਖਿਆ ਤੇ ਜਵਾਬ ਦਿੱਤਾ, ਸਬ ਇੰਸਪੈਕਟਰ ਸਾਹਿਬ, ਮੈਨੂੰ ਨਹੀਂ ਲੱਗਦਾ ਕਿ ਇਹਨਾਂ ਵਿੱਚੋਂ ਕੋਈ ਸਮਾਨ ਸਾਡੇ ਘਰ ਦਾ ਹੈ। ਮੈਨੂੰ ਇਸ ਔਰਤ ਬਾਰੇ ਸਿਰਫ ਇੰਨਾ ਹੀ ਪਤਾ ਹੈ ਕਿ ਇਹ ਬੜੀ ਇਮਾਨਦਾਰ ਹੈ ਅਤੇ ਆਪਣਾ ਕੰਮ ਬੜੀ ਚੰਗੀ ਤਰ੍ਹਾਂ ਕਰਦੀ ਹੈ। ਮੈਨੂੰ ਇਹਦੇ ਖਿਲਾਫ ਕੋਈ ਸ਼ਿਕਾਇਤ ਨਹੀਂ। ਇੱਕ ਸਿਪਾਹਣ ਤੁਰੰਤ ਬੋਲੀ, ਇਮਾਨਦਾਰ ਤੇ ਸਾਫ਼ ਤਾਂ ਇਹ ਹੈ ਹੀ ਨਹੀਂ। ਸਾਨੂੰ ਇਸ ਤਰ੍ਹਾਂ ਦੀਆਂ ਕਈ ਸ਼ਿਕਾਇਤਾਂ ਮਿਲੀਆਂ ਨੇ ਕਿ ਇਸ ਇਲਾਕੇ ਵਿੱਚ ਧੰਦਾ ਵੀ ਕਰਦੀ ਰਹੀ ਹੈ। ਇਸ ਦੇ ਟਰੰਕ ਵਿੱਚੋਂ ਕਾਫੀ ਨਕਦੀ ਮਿਲੀ ਹੈ।
ਮੈਂ ਅਗਿਆਨਤਾ ਦਾ ਪ੍ਰਗਟਾਵਾ ਕਰਦੇ ਹੋਏ ਕਿਹਾ, ਧੰਦਾ? ਕਾਹਦਾ ਧੰਦਾ? ਸਪੈਨ ਨੇ ਫਿਰ ਦੱਸਿਆ, ਧੰਦਾ ਜਨਾਬ, ਇਹ ਚੋਰ ਵੀ ਹੈ ਤੇ ਰੰਡੀ ਵੀ। ਮੈਂ ਜਵਾਬ ਦਿੱਤਾ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਇਹਨੇ ਇਸ ਮਕਾਨ ਤੋਂ ਕੁਝ ਚੋਰੀ ਨਹੀਂ ਕੀਤਾ ਤੇ ਬੜੀ ਮਿਹਨਤ ਨਾਲ ਕੰਮ ਕਰਦੀ ਰਹੀ ਹੈ। ਜੇ ਤੁਸੀਂ ਚਾਹੋ ਤਾਂ ਮੈਂ ਇਸ ਨੂੰ ਵਧੀਆ ਚਰਿੱਤਰ ਦਾ ਸਰਟੀਫਿਕੇਟ ਵੀ ਦੇ ਸਕਦਾ। ਮੈਂ ਤਾਂ ਤੁਹਾਨੂੰ ਸਲਾਹ ਦੇਵਾਂਗਾ ਕਿ ਇਸ ਘਰ ਵਿੱਚੋਂ ਚੋਰੀ ਦਾ ਦੋਸ਼ ਸ਼ਿਕਾਇਤ ਚੋਂ ਕੱਢ ਦਿਓ। ਧੰਨੋ ਰੋਣ ਲੱਗ ਪਈ। ਉਹਨੇ ਮੇਰੇ ਪੈਰ ਫੜੇ ਤੇ ਕਹਿਣ ਲੱਗੀ, ਸਾਹਿਬ ਮੈਨੂੰ ਪੁਲਿਸ ਤੋਂ ਬਚਾ ਲਓ। ਜੇ ਨਾ ਮੈਨੂੰ ਜੇਲ੍ਹ ਭੇਜ ਦਿੱਤਾ ਤਾਂ ਮੇਰੇ ਬੱਚੇ ਭੁੱਖੇ ਮਰ ਜਾਣਗੇ, ਉਹਨਾਂ ਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ। ਸਬ ਇੰਸਪੈਕਟਰ ਦਹਾੜਿਆ, ਇਹ ਗੱਲ ਤਾਂ ਲੋਕਾਂ ਦੇ ਘਰੇ ਚੋਰੀ ਕਰਨ ਅਤੇ ਧੰਦਾ ਕਰਨ ਤੋਂ ਪਹਿਲਾਂ ਤੈਨੂੰ ਸੋਚਣੀ ਚਾਹੀਦੀ ਸੀ। ਮੈਂ ਧੰਨੋ ਦੇ ਸਿਰ ਤੇ ਆਪਣਾ ਹੱਥ ਰੱਖਿਆ ਤੇ ਉਹਨੂੰ ਵਿਸ਼ਵਾਸ ਦਿਵਾਇਆ, ਤੇਰੇ ਬੱਚਿਆਂ ਨੂੰ ਮੇਰੇ ਨੌਕਰ ਖਾਣਾ ਖਵਾਉਂਦੇ ਰਹਿਣਗੇ, ਉਹਨਾਂ ਬਾਰੇ ਚਿੰਤਾ ਨਾ ਕਰ। ਜੇ ਤੈਨੂੰ ਵਕੀਲ ਚਾਹੀਦਾ ਤਾਂ ਆਪਣੇ ਪਤੀ ਨੂੰ ਕਹਿਣਾ ਕਿ ਮੈਨੂੰ ਮਿਲੇ, ਮੈਂ ਵਕੀਲ ਦਾ ਬੰਦੋਬਸਤ ਕਰ ਦਿਆਂਗਾ। ਜੇ ਮੈਜਿਸਟ੍ਰੇਟ ਨੂੰ ਤੇਰੀ ਗਵਾਹੀ ਦੀ ਲੋੜ ਪਵੇ ਤਾਂ ਤੂੰ ਮੇਰਾ ਨਾਂ ਲੈ ਦੇਈਂ। ਪੁਲਿਸ ਨੇ ਧੰਨੋ ਨੂੰ ਆਪਣੀ ਗੱਡੀ ਵਿੱਚ ਬਿਠਾਇਆ ਤੇ ਉਹਨੂੰ ਲੈ ਗਈ। ਉਸ ਤੋਂ ਬਾਅਦ ਮੈਂ ਉਸ ਨੂੰ ਨਹੀਂ ਵੇਖਿਆ। ਕੁਝ ਦਿਨ ਬੱਚੇ ਖਾਣਾ ਖਾਣ ਰਸੋਈ ਵਿੱਚ ਆਉਂਦੇ ਰਹੇ। ਉਸ ਤੋਂ ਬਾਅਦ ਉਹ ਲਾਪਤਾ ਹੋ ਗਏ। ਉਹਨਾਂ ਬੱਚਿਆਂ ਦਾ ਪਿਤਾ ਇਹ ਘੁਸਰ ਮੁਸਰ ਬਰਦਾਸ਼ਤ ਨਹੀਂ ਸੀ ਕਰ ਸਕਿਆ ਕਿ ਉਹਦੀ ਪਤਨੀ ਨਾ ਸਿਰਫ ਚੋਰ ਸੀ, ਸਗੋਂ ਪੈਸਿਆਂ ਬਦਲੇ ਆਪਣਾ ਸਰੀਰ ਵੀ ਵੇਚਦੀ ਸੀ। ਉਹ ਕਿਸੇ ਹੋਰ ਮੁਹੱਲੇ ਵਿੱਚ ਜਾ ਕੇ ਰਹਿਣ ਲੱਗਾ। ਧੰਨੋ ਦਾ ਵਕੀਲ ਕਰਨ ਦੇ ਸਬੰਧ ਵਿੱਚ ਮੇਰੇ ਨਾਲ ਕਿਸੇ ਨੇ ਗੱਲ ਨਾ ਕੀਤੀ। ਚੋਰੀ ਦੇ ਦੋਸ਼ ਤੋਂ ਬਚਾਉਣ ਲਈ ਉਸ ਕੋਲ ਕੋਈ ਨਹੀਂ ਸੀ। ਪੁਲਿਸ ਨੇ ਧੰਦੇ ਦਾ ਦੋਸ਼ ਹਟਾ ਦਿੱਤਾ ਸੀ। ਉਹਨੂੰ ਇੱਕ ਸਾਲ ਕੈਦ ਦੀ ਸਜ਼ਾ ਹੋ ਗਈ। ਉਹ ਮੁੜ ਮੈਨੂੰ ਕਦੇ ਨਾ ਮਿਲਣ ਆਈ। ਮੈਨੂੰ ਸੋਨੇ ਦੇ ਪੈਨ ਦੇ ਗੁੰਮਣ ਦਾ ਅਫਸੋਸ ਸੀ ਅਤੇ ਮੈਨੂੰ ਪੱਕਾ ਵਿਸ਼ਵਾਸ ਹੈ ਕਿ ਇਹ ਪੈਨ ਸਬ ਇੰਸਪੈਕਟਰ ਨੇ ਆਪਣੇ ਕੋਲ ਰੱਖ ਲਿਆ ਸੀ। ਸੋਨੂ ਦਾ ਸਮਾਨ ਸਪੈਨਾ ਨੇ ਰੱਖ ਲਿਆ ਹੋਣਾ ਹੈ। ਮੈਨੂੰ ਪੰਦਰਾਂ ਹਜ਼ਾਰ ਰੁਪਏ ਦਾ ਇੱਕ ਨਵਾਂ ਪੈਨ ਖਰੀਦਣਾ ਪਿਆ ਸੀ। ਇੱਕ ਵਾਰ ਫਿਰ ਮੈਂ ਇਕੱਲਾ ਰਹਿ ਗਿਆ। ਰਸੋਈਏ ਨੇ ਇੱਕ ਬੁੱਢੀ ਜਮਾਂਦਾਰਨੀ ਲੱਭ ਲਈ। ਇਹ ਕਾਣੀ ਵਿਧਵਾ ਸੀ ਤੇ ਝਾੜੂ ਪੋਚਾ ਤੇ ਸਫਾਈ ਕਰਦੀ ਸੀ। ਮੈਨੂੰ ਹੁਣ ਕਿਸੇ ਆਰਜ਼ੀ ਸਾਥ ਦੀ ਲੋੜ ਸੀ। ਮੈਂ ਚਿੱਠੀਆਂ ਤੇ ਤਸਵੀਰਾਂ ਦਾ ਪਲੰਦਾ ਬਾਹਰ ਕੱਢ ਲਿਆ। ਇਹ ਤਸਵੀਰਾਂ ਮੇਰੀ ਪੇਸ਼ਕਸ਼ ਦੇ ਜਵਾਬ ਵਿੱਚ ਔਰਤਾਂ ਵੱਲੋਂ ਭੇਜੀਆਂ ਗਈਆਂ ਸਨ। ਮੈਂ ਵਾਰ-ਵਾਰ ਇਹਨਾਂ ਤਸਵੀਰਾਂ ਤੇ ਖਤਾਂ ਨੂੰ ਵਾਚਿਆ। ਮੈਂ ਸਹੀ ਮਾਅਨਿਆਂ ਵਿੱਚ ਕਾਹਦੀ ਭਾਲ ਕਰ ਰਿਹਾ ਸਾਂ? ਸਭ ਤੋਂ ਉੱਤੇ ਤਾਂ ਨਿਸ਼ਚੇ ਹੀ ਸਹਿਵਾਸ ਸੀ। ਮੈਂ ਇਸ ਤੋਂ ਕਦੇ ਵੀ ਨਹੀਂ ਸਾਂ ਅੱਕਦਾ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਿਨ੍ਹਾਂ ਔਰਤਾਂ ਨੇ ਮੇਰੇ ਇਸ਼ਤਿਹਾਰ ਦੇ ਜਵਾਬ ਵਿੱਚ ਚਿੱਠੀਆਂ ਪਾਈਆਂ ਸਨ, ਉਹ ਮੇਰੇ ਨਾਲ ਸਰੀਰਕ ਸੰਬੰਧ ਕਾਇਮ ਕਰਨ ਲਈ ਤਿਆਰ ਹੋਣਗੀਆਂ। ਮੈਂ ਚਾਹੁੰਦਾ ਸਾਂ ਕਿ ਇਹ ਸੰਬੰਧ ਭਰਪੂਰ ਲੈਣ ਦੇਣ ਦੇ ਹੋਣ ਤੇ ਉਹ ਵੀ ਖੁੱਲ੍ਹੇ ਵਿੱਚ, ਦਿਨੇ ਸੂਰਜ ਦੀ ਰੌਸ਼ਨੀ ਵਿੱਚ, ਚੰਨ ਚਾਨਣੀ ਵਿੱਚ, ਤਾਰਿਆਂ ਦੀ ਛਾਵੇਂ। ਹੋਰ ਕੀ ਔਰਤ ਖੁਸ਼ ਮਿਜਾਜ਼ ਹੋਵੇ ਜਿਹੜੀ ਨਾ ਤਾਂ ਮੂੰਹ ਵੱਟ ਕੇ ਬੈਠੇ ਤੇ ਨਾ ਹੀ ਜ਼ਬਾਨ ਦਰਾਜ਼ੀ ਕਰੇ। ਇਸ ਦਾ ਪਰਾਗਾ ਮੈਨੂੰ ਪਹਿਲਾਂ ਹੀ ਕਾਫੀ ਮਿਲ ਚੁੱਕਾ ਹੈ। ਇਸ ਦੇ ਬਿਨਾਂ ਔਰਤ ਮੇਰੇ ਤੇ ਕਿਸੇ ਤਰ੍ਹਾਂ ਦਾ ਅਧਿਕਾਰ ਨਾ ਰੱਖਦੀ ਹੋਵੇ। ਇਹ ਗੱਲ ਵੀ ਮਹੱਤਵਪੂਰਨ ਹੈ ਕਿ ਉਹ ਜ਼ਿੰਦਗੀ ਦੀਆਂ ਚੰਗੀਆਂ ਚੀਜ਼ਾਂ ਵਿੱਚ ਦਿਲਚਸਪੀ ਰੱਖਦੀ ਹੋਵੇ, ਜਿਵੇਂ ਕਿ ਚੰਗਾ ਖਾਣਾ, ਚੰਗੀ ਸ਼ਰਾਬ, ਸੰਗੀਤ ਅਤੇ ਕਲਾ। ਕਿਉਂਕਿ ਮੈਂ ਬਹੁਤਾ ਪੜ੍ਹਦਾ ਨਹੀਂ ਸਾਂ, ਇਸ ਕਰਕੇ ਮੈਨੂੰ ਸਾਹਿਤ ਦੀ ਬਹੁਤੀ ਸਮਝ ਨਹੀਂ ਸੀ। ਸਾਰੀਆਂ ਤਸਵੀਰਾਂ ਦੀ ਪੜਤਾਲ ਕਰਨ ਤੋਂ ਬਾਅਦ ਮੈਂ ਗੋਆ ਦੀ ਮੌਲੀ ਗੋਮਜ ਦੀ ਚੋਣ ਕੀਤੀ। ਇਹ ਫੈਸਲਾ ਕਰਨ ਵਿੱਚ ਮੇਰੀ ਮਦਦ ਇਸ ਗੱਲ ਨੇ ਕੀਤੀ ਕਿ ਮੇਰੀ ਤਸਵੀਰ ਭੇਜੇ ਜਾਣ ਤੋਂ ਬਾਅਦ ਆਏ ਖਤਾਂ ਵਿੱਚੋਂ ਦੂਜਾ ਖਤ ਉਹਦਾ ਸੀ। ਇਸ ਵਿੱਚ ਲਿਖਿਆ ਹੋਇਆ ਸੀ, ਹਾਏ ਹੈਂਡਸਮ, ਮੈਂ ਮੌਲੀ ਗੋਮਜ਼ ਫਿਰ ਲਿਖਦੀ ਹਾਂ, ਤੂੰ ਮੇਰੇ ਬਾਰੇ ਹੋਰ ਜਾਣਨਾ ਚਾਹੁੰਦਾ ਸੈਂ। ਇਸ ਤਰ੍ਹਾਂ ਹੈ, ਮੈਂ ਇੱਕ ਟ੍ਰੇਨਡ ਨਰਸ ਹਾਂ ਤੇ ਫਿਜ਼ੀਓਥੈਰੇਪੀ ਵਿੱਚ ਮਾਹਰ ਹਾਂ। ਮੈਂ ਉਹਨਾਂ ਲੋਕਾਂ ਦਾ ਮਾਲਿਸ਼ ਰਾਹੀਂ ਇਲਾਜ ਕਰਦੀ ਹਾਂ ਜਿਨ੍ਹਾਂ ਨੂੰ ਅਧਰੰਗ ਦੀ ਮਾਰ ਹੋਈ ਹੋਵੇ ਜਾਂ ਫਿਰ ਕੋਈ ਹੋਰ ਅੰਗ ਮਾਰਿਆ ਗਿਆ ਹੋਵੇ। ਟੂਰਿਸਟ ਸੀਜ਼ਨ ਦੌਰਾਨ ਪੰਜ ਤਾਰਾ ਹੋਟਲਾਂ ਵਿੱਚ ਮੇਰੀ ਬਹੁਤ ਮੰਗ ਰਹਿੰਦੀ ਹੈ। ਇੱਕ ਵਾਰ ਮੈਂ ਇੱਕ ਵਿਦੇਸ਼ੀ ਨਾਲ ਸ਼ਾਦੀ ਕਰਵਾਈ ਸੀ। ਉਹ ਬੜਾ ਨਿਕੰਮਾ ਆਦਮੀ ਸੀ, ਬਸ ਉਹ ਹਰ ਰੋਜ਼ ਮਾਲਿਸ਼ ਦੀ ਮੰਗ ਕਰਦਾ ਸੀ। ਇਸ ਲਈ ਕੁਝ ਦਿਨਾਂ ਮਗਰੋਂ ਹੀ ਮੈਂ ਉਹਨੂੰ ਛੱਡ ਦਿੱਤਾ। ਅਜਿਹੇ ਬੰਦੇ ਤੇ ਛੋਟੀ ਜਿਹੀ ਜ਼ਿੰਦਗੀ ਬਰਬਾਦ ਕਰਨ ਦਾ ਕੀ ਲਾਭ ਜਿਹੜਾ ਬਿਲਕੁਲ ਨਿਕੰਮਾ ਹੋਵੇ। ਕੀ ਤੂੰ ਸਹਿਮਤ ਨਹੀਂ ਹੈ? ਮੈਂ ਕੋਂਕਣੀ, ਇੰਗਲਿਸ਼ ਅਤੇ ਪੁਰਤਗੀਜ਼ੀ ਬੋਲ ਸਕਦੀ ਹਾਂ। ਮੇਰੀ ਹਿੰਦੀ ਬਹੁਤ ਚੰਗੀ ਨਹੀਂ ਹੈ। ਭਾਵੇਂ ਮੈਂ ਕੈਥੋਲਿਕ ਹਾਂ, ਫਿਰ ਵੀ ਮੈਂ ਧਰਮ ਬਾਰੇ ਬਹੁਤੀ ਕੱਟੜ ਨਹੀਂ। ਚਰਚ ਮੈਂ ਆਪਣੇ ਮਾਪਿਆਂ ਤੇ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਲਈ ਜਾਂਦੀ ਹਾਂ। ਮੈਂ ਉਹਨਾਂ ਨੂੰ ਦੱਸਦੀ ਹਾਂ ਕਿ ਉੱਥੇ ਚੰਗਾ ਤੇ ਇਮਾਨਦਾਰ ਬਣਨ ਦੀ ਸਿੱਖਿਆ ਦਿੰਦੇ ਹਨ। ਇਸ ਲਈ ਈਸਾਈ, ਹਿੰਦੂ, ਮੁਸਲਿਮ ਜਾਂ ਪਾਰਸੀ ਹੋਣ ਵਿੱਚ ਕੋਈ ਵੱਡਾ ਫਰਕ ਨਹੀਂ। ਮੈਂ ਖਾਣਾ ਵੀ ਚੰਗਾ ਪਕਾਉਂਦੀ ਹਾਂ। ਗੋਆ ਦੀਆਂ ਮਸਾਲੇਦਾਰ ਡਿਸ਼ਾਂ ਬੜੀਆਂ ਵਧੀਆ ਬਣਾ ਲੈਂਦੀ ਹਾਂ। ਮੈਨੂੰ ਸੰਗੀਤ ਤੇ ਨ੍ਰਿਤ ਦਾ ਸ਼ੌਕ ਹੈ। ਮੈਂ ਬੜੀ ਖੁਸ਼ਮਿਜਾਜ਼ ਔਰਤ ਹਾਂ। ਤੈਨੂੰ ਮੇਰਾ ਸਾਥ ਚੰਗਾ ਲੱਗੇਗਾ। ਜੇ ਕੁਝ ਮੇਰੇ ਬਾਰੇ ਹੋਰ ਜਾਣਕਾਰੀ ਹਾਸਲ ਕਰਨੀ ਚਾਹਵੇਂ ਤਾਂ ਜ਼ਰੂਰ ਪੁੱਛ ਲੈਣਾ। ਪਿਆਰ ਨਾਲ ਤੁਹਾਡੀ ਮੌਲੀ। ਉਹਦੀ ਤਸਵੀਰ ਵੇਖ ਕੇ ਮੈਂ ਮਹਿਸੂਸ ਕਰ ਸਕਦਾ ਸਾਂ ਕਿ ਉਹ ਛੋਟੇ ਕੱਦ ਦੀ, ਭਰਵੇਂ ਸਰੀਰ ਦੀ ਤੇ ਕਾਲੀ ਹੋਵੇਗੀ। ਉਸ ਦੀ ਮੁਸਕਰਾਹਟ ਬੜੀ ਚੰਗੀ ਸੀ ਅਤੇ ਉਸ ਦੇ ਚਿੱਟੇ ਚਮਕੀਲੇ ਦੰਦ ਦਿਖਾਈ ਦਿੰਦੇ ਸਨ। ਉਹਦੇ ਕਾਲੇ ਘੁੰਗਰਾਲੇ ਵਾਲਾਂ ਵਿੱਚ ਇੱਕ ਗੂੜ੍ਹਾ ਲਾਲ ਰੰਗ ਦਾ ਫੁੱਲ ਟੰਗਿਆ ਹੋਇਆ ਸੀ। ਕਿਉਂ ਨਹੀਂ? ਮੈਂ ਆਪਣੇ ਆਪ ਨੂੰ ਪੁੱਛਿਆ ਤੇ ਫਿਰ ਖਤ ਲਿਖ ਕੇ ਮੌਲੀ ਗੋਮਸ ਨੂੰ ਆਉਣ ਦਾ ਸੱਦਾ ਦਿੱਤਾ। ਮੈਂ ਗੋਆ ਦਿੱਲੀ ਗੋਆ ਦੀ ਇੱਕ ਹਵਾਈ ਟਿਕਟ ਉਸ ਨੂੰ ਭੇਜੀ ਤੇ ਮਸ਼ਵਰਾ ਦਿੱਤਾ ਕਿ ਜਿਉਂ ਹੀ ਟੂਰਿਸਟ ਸੀਜ਼ਨ ਖਤਮ ਹੋਵੇ, ਉਹ ਮੇਰੇ ਸੱਦੇ ਨੂੰ ਪ੍ਰਵਾਨ ਕਰ ਲਵੇ। ਜਨਵਰੀ ਦੇ ਅਖੀਰ ਤੱਕ ਯੂਰਪ, ਅਮਰੀਕਾ ਤੇ ਆਸਟ੍ਰੇਲੀਆ ਤੋਂ ਗੋਆ ਆਉਣ ਵਾਲੇ ਸੈਲਾਨੀਆਂ ਦੀ ਗਿਣਤੀ ਕਾਫੀ ਘਟ ਜਾਂਦੀ ਹੈ। ਵੈਸੇ ਵੀ ਗੋਆ ਗੋਰੀਆਂ ਚਮੜੀਆਂ ਲਈ ਬਹੁਤ ਗਰਮ ਹੋਣ ਲੱਗਦਾ ਹੈ। ਹੁਣ ਜਨਵਰੀ ਦਾ ਮਹੀਨਾ ਖਤਮ ਹੋਣ ਵਾਲਾ ਸੀ, ਸਰਦੀ ਖਤਮ ਹੋ ਰਹੀ ਸੀ ਤੇ ਬਾਹਰ ਦਾ ਮੌਸਮ ਆ ਰਿਹਾ ਸੀ। ਦਿੱਲੀ ਰੰਗ ਬਰੰਗੀ ਹੋਈ ਪਈ ਸੀ। ਮੌਸਮ ਕਾਫੀ ਠੰਡਾ ਸੀ। ਹਰ ਪਾਰਕ, ਹਰ ਬਾਗ ਅਤੇ ਹਰ ਚੌਂਕ ਵਿੱਚ ਫੁੱਲ ਸਨ। ਬਿਨਾਂ ਕਿਸੇ ਗੁੰਝਲ ਦੇ ਨਵਾਂ ਸਬੰਧ ਸ਼ੁਰੂ ਕਰਨ ਦਾ ਇਹ ਸਭ ਤੋਂ ਵਧੀਆ ਸਮਾਂ ਸੀ। ਮੌਲੀ ਨੇ ਬਹੁਤ ਸਮਾਂ ਬਰਬਾਦ ਨਾ ਕੀਤਾ। ਮੇਰੇ ਖਤ ਪਾਉਣ ਦੇ ਤੀਜੇ ਦਿਨ ਹੀ ਉਸ ਦੀ ਤਾਰ ਆ ਗਈ। ਪਹਿਲੀ ਫਰਵਰੀ ਨੂੰ ਏਅਰ ਇੰਡੀਆ ਦੀ ਉਡਾਨ ਅੱਠ ਸਿਫਰ ਚਾਰ ਤੇ ਆ ਰਹੀ ਹਾਂ, ਹਵਾਈ ਅੱਡੇ ਤੇ ਮਿਲੋ, ਪਿਆਰ ਮੌਲੀ। ਮੈਂ ਆਪਣੇ ਨੌਕਰਾਂ ਨਾਲ ਗੱਲ ਕੀਤੀ ਤੇ ਦੱਸਿਆ ਕਿ ਗੋਆ ਦੀ ਇੱਕ ਲੇਡੀ ਡਾਕਟਰ ਕੁਝ ਹਫ਼ਤਿਆਂ ਲਈ ਮੇਰੇ ਨਾਲ ਰਹਿਣ ਆ ਰਹੀ ਹੈ। ਉਸ ਨੂੰ ਹਿੰਦੁਸਤਾਨੀ ਨਹੀਂ ਆਉਂਦੀ। ਜਦੋਂ ਮੈਂ ਦਫ਼ਤਰ ਵਿੱਚ ਹੋਵਾਂ ਤਾਂ ਉਹ ਉਹਦੀਆਂ ਲੋੜਾਂ ਪੂਰੀਆਂ ਕਰਨ, ਹੋਰ ਨੌਕਰਾਂ ਨਾਲ ਉਸ ਬਾਰੇ ਕੋਈ ਅਫਵਾਹਾਂ ਵੀ ਨਾ ਫੈਲਾਉਣ। ਹੁਣ ਤੱਕ ਨੌਕਰ ਆਪਣੇ ਮਾਲਕ ਦੀਆਂ ਜਵਾਨੀ ਦੀਆਂ ਲੋੜਾਂ ਨੂੰ ਵਧੇਰੇ ਚੰਗੀ ਤਰ੍ਹਾਂ ਸਮਝਣ ਲੱਗੇ ਸਨ ਤੇ ਉਹਨਾਂ ਨੂੰ ਇਸ ਗੱਲ ਦਾ ਅਫਸੋਸ ਸੀ ਕਿ ਉਹਨਾਂ ਸਰੋਜਨੀ ਬਾਰੇ ਅਫਵਾਹਾਂ ਫੈਲਾਈਆਂ ਸਨ। ਮੈਂ ਗੈਸਟ ਰੂਮ ਠੀਕ-ਠਾਕ ਕਰਵਾਇਆ, ਦਸ ਹਜ਼ਾਰ ਰੁਪਏ ਦੇ ਨੋਟ ਪਾ ਕੇ ਲਿਫਾਫਾ ਸਰਹਾਣੇ ਹੇਠਾਂ ਰੱਖਿਆ ਤੇ ਦਰਵਾਜ਼ਾ ਬੰਦ ਕਰ ਦਿੱਤਾ। ਇੰਤਜ਼ਾਮ ਮੁਕੰਮਲ ਕਰਨ ਤੋਂ ਬਾਅਦ ਮੈਂ ਆਪਣੀ ਮਹਿਮਾਨ ਨੂੰ ਲੈਣ ਹਵਾਈ ਅੱਡੇ ਚਲਾ ਗਿਆ। ਗੋਆ ਤੋਂ ਹਵਾਈ ਉਡਾਨ ਸਮੇਂ ਸਿਰ ਪਹੁੰਚ ਗਈ। ਮੈਂ ਦਰਵਾਜ਼ੇ ਤੋਂ ਬਾਹਰ ਨਿਕਲਦੇ ਹੋਏ ਮੁਸਾਫਰਾਂ ਨੂੰ ਵੇਖਿਆ ਜਿਹੜੇ ਟਰਾਲੀਆਂ ਖਿੱਚ ਰਹੇ ਸਨ ਤੇ ਸਮਾਨ ਵਾਲੀ ਬੈਲਟ ਦੇ ਦੁਆਲੇ ਖੜ੍ਹੇ ਹੋ ਰਹੇ ਸਨ। ਮੈਨੂੰ ਮੌਲੀ ਗੋਮਜ਼ ਨੂੰ ਪਛਾਣਨ ਵਿੱਚ ਕੋਈ ਮੁਸ਼ਕਲ ਨਾ ਆਈ।
ਉਹ ਆਪਣੀ ਤਸਵੀਰ ਵਾਂਗ ਹੀ ਛੋਟੀ ਭਰਵੇਂ ਜੁੱਸੇ ਵਾਲੀ ਦਿਖਾਈ ਦਿੰਦੀ ਸੀ ਤੇ ਉਸ ਦਾ ਰੰਗ ਵੀ ਕਾਲਾ ਸੀ। ਉਹਨੇ ਲਾਲ ਰੰਗ ਦੀ ਟੀ-ਸ਼ਰਟ ਅਤੇ ਨੀਲੀ ਜੀਨ ਪਾਈ ਹੋਈ ਸੀ ਤੇ ਮੋਢੇ ਤੇ ਇੱਕ ਭਾਰੀ ਬੈਗ ਟੰਗਿਆ ਹੋਇਆ ਸੀ। ਉਹਨੇ ਭੀੜ ਵੱਲ ਵੇਖਿਆ ਜਿਹੜੀ ਕਿ ਆ ਰਹੇ ਮੁਸਾਫਰਾਂ ਨੂੰ ਲੈਣ ਆਈ ਹੋਈ ਸੀ। ਉਹ ਮੈਨੂੰ ਨਾ ਲੱਭ ਸਕੀ। ਮੈਂ ਉਸ ਵੱਲ ਹੱਥ ਵੀ ਨਾ ਹਿਲਾਇਆ ਕਿ ਕਿਤੇ ਮੈਂ ਉਹਨੂੰ ਪਛਾਣਨ ਵਿੱਚ ਗਲਤੀ ਨਾ ਕਰ ਰਿਹਾ ਹੋਵਾਂ। ਸਮਾਨ ਵਾਲੀ ਪਟੜੀ ਚੱਲਣ ਲੱਗੀ। ਇੱਕ ਤੋਂ ਬਾਅਦ ਇੱਕ ਸੂਟਕੇਸ, ਬਿਸਤਰਾ ਬੰਦ, ਲੱਕੜੀ ਦੇ ਡੱਬੇ ਆਉਣ ਲੱਗੇ, ਜਿਹੜੇ ਵਾਰੀ-ਵਾਰੀ ਉਹਨਾਂ ਦੇ ਮਾਲਕਾਂ ਵੱਲੋਂ ਚੁੱਕ ਲਏ ਗਏ। ਮੈਂ ਦੇਖਿਆ ਕਿ ਮੌਲੀ ਨੇ ਦੋ ਸੂਟਕੇਸ ਚੁੱਕ ਕੇ ਉਹਨਾਂ ਨੂੰ ਆਪਣੀ ਟਰਾਲੀ ਤੇ ਰੱਖਿਆ। ਜਦੋਂ ਉਹਨੇ ਆਪਣਾ ਸਮਾਨ ਦਾ ਟਿਕਟ ਹਵਾਈ ਅੱਡੇ ਦੇ ਅਧਿਕਾਰੀਆਂ ਨੂੰ ਫੜਾਇਆ, ਮੈਂ ਅੱਗੇ ਵਧ ਕੇ ਉਹਦੇ ਅੱਗੋਂ ਟਰਾਲੀ ਫੜ ਲਈ। ਉਹਨੇ ਮੈਨੂੰ ਉੱਚੀ ਆਵਾਜ਼ ਵਿੱਚ ਕਿਹਾ, ਹੈਲੋ, ਮੈਨੂੰ ਡਰ ਸੀ ਕਿ ਤੂੰ ਮੈਨੂੰ ਲੈਣ ਨਹੀਂ ਆਏਗਾ, ਫਿਰ ਮੈਂ ਕਿੱਥੇ ਜਾਂਦੀ? ਮੈਂ ਉਸ ਨਾਲ ਹੱਥ ਮਿਲਾਉਂਦੇ ਹੋਏ ਕਿਹਾ, ਚਿੰਤਾ ਦੀ ਕੋਈ ਲੋੜ ਨਹੀਂ, ਤੂੰ ਬੜੇ ਸੁਰੱਖਿਅਤ ਹੱਥਾਂ ਵਿੱਚ ਹੈ। ਮੋਹਨ ਕੁਮਾਰ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਉਹਦੀ ਪਕੜ ਬੜੀ ਮਜ਼ਬੂਤ ਸੀ, ਜਿਸ ਤਰ੍ਹਾਂ ਦੀ ਕਿ ਮਾਲਸ਼ਾਂ ਕਰਨ ਵਾਲੀ ਦੀ ਹੋਣੀ ਚਾਹੀਦੀ ਹੈ। ਹੋਰ ਤੁਸੀਂ ਕੌਣ ਹੋ ਸਕਦੇ ਸੀ? ਤੁਸੀਂ ਆਪਣੀ ਤਸਵੀਰ ਵਾਂਗ ਲੱਗਦੇ ਹੋ, ਬਸ ਤਸਵੀਰ ਨਾਲੋਂ ਲੰਮੇ ਤੇ ਖੂਬਸੂਰਤ ਜ਼ਿਆਦਾ ਹੋ। ਸ਼ੁਕਰੀਆ। ਮੈਂ ਲੋਕਾਂ ਦੇ ਨਾਂ ਦੀਆਂ ਤਖਤੀਆਂ ਲੈ ਕੇ ਖੜ੍ਹੇ ਡਰਾਈਵਰਾਂ ਦੀ ਭੀੜ ਵਿੱਚੋਂ ਦੀ ਟਰਾਲੀ ਨੂੰ ਧੱਕਦਾ ਹੋਇਆ ਬਾਹਰ ਚਲਾ ਗਿਆ। ਅਸੀਂ ਦੋਵੇਂ ਮੇਰੀ ਕਾਰ ਤੱਕ ਪਹੁੰਚੇ ਅਤੇ ਮੈਂ ਉਹਦਾ ਸਮਾਨ ਡਿੱਗੀ ਵਿੱਚ ਰੱਖ ਦਿੱਤਾ। ਫਿਰ ਮੈਂ ਮੂਹਰਲਾ ਦਰਵਾਜ਼ਾ ਉਸ ਲਈ ਖੋਲ੍ਹਿਆ ਤੇ ਖਿੜਕੀ ਦਾ ਸ਼ੀਸ਼ਾ ਹੇਠਾਂ ਕਰ ਦਿੱਤਾ। ਆਪ ਮੈਂ ਡਰਾਈਵਰ ਵਾਲੀ ਸੀਟ ਤੇ ਜਾ ਬੈਠਿਆ। ਉਹਨੇ ਖਿੜਕੀ ਦਾ ਸ਼ੀਸ਼ਾ ਉੱਪਰ ਕਰਦੇ ਹੋਏ ਕਿਹਾ, ਇੱਥੇ ਤਾਂ ਬੜੀ ਠੰਡ ਹੈ, ਗੋਆ ਤੋਂ ਬਾਅਦ ਇਹ ਤਾਂ ਆਰਕਟਿਕਾ ਵਰਗਾ ਲੱਗਦਾ। ਮੈਂ ਆਪਣੇ ਵਾਲੀ ਖਿੜਕੀ ਦਾ ਸ਼ੀਸ਼ਾ ਵੀ ਉੱਪਰ ਚੁੱਕ ਦਿੱਤਾ। ਉਹ ਆਲੇ ਦੁਆਲੇ ਦੇ ਦ੍ਰਿਸ਼ ਦੇਖਦੀ ਰਹੀ ਤੇ ਕਹਿਣ ਲੱਗੀ, ਗੋਆ ਨਾਲੋਂ ਇੱਥੇ ਹਰਿਆਵਲ ਜ਼ਿਆਦਾ ਹੈ। ਉੱਥੇ ਤਾਂ ਸਿਰਫ ਭੂਰੇ ਪੱਥਰ, ਵੱਡੇ ਵੱਡੇ ਨਾਰੀਅਲ, ਖਜੂਰਾਂ ਤੇ ਕਾਜੂ ਦੇ ਜੰਗਲੀ ਦਰਖਤ ਹਨ, ਘਾਹ ਤਾਂ ਹੁੰਦਾ ਹੀ ਨਹੀਂ। ਮੇਰੀ ਆਸ ਨਾਲੋਂ ਇੱਥੇ ਬਹੁਤੇ ਦਰਖਤ ਹਨ ਤੇ ਝਾੜੀਆਂ ਵੀ ਬਹੁਤ ਜ਼ਿਆਦਾ। ਸੁਤੇ ਸਿੱਧੀ ਮੈਂ ਵੈਸਟ ਐਂਡ ਨੂੰ ਕਾਰ ਮੋੜ ਲਈ। ਸੜਕ ਦੇ ਆਲੇ ਦੁਆਲੇ ਫੁੱਲਾਂ ਦੀਆਂ ਕਿਆਰੀਆਂ ਨੂੰ ਦੇਖ ਕੇ ਉਹ ਹੈਰਾਨ ਰਹਿ ਗਈ। ਉਹ ਕਹਿਣ ਲੱਗੀ, ਇਹ ਬਹੁਤ ਖੂਬਸੂਰਤ ਹੈ, ਮੈਨੂੰ ਇਹ ਸ਼ਹਿਰ ਚੰਗਾ ਲੱਗਣ ਲੱਗ ਪਿਆ। ਕੀ ਤੁਹਾਡੇ ਬਾਗ ਵਿੱਚ ਵੀ ਫੁੱਲ ਹਨ? ਮੈਂ ਜਵਾਬ ਦਿੱਤਾ, ਬਹੁਤੇ ਨਹੀਂ। ਘਰ ਦੇ ਬਾਹਰ ਇੱਕ ਛੋਟਾ ਜਿਹਾ ਲਾਨ ਹੈ ਜਿਸ ਦੇ ਆਲੇ ਦੁਆਲੇ ਵਾੜ ਲਾਈ ਹੋਈ ਹੈ। ਦੋ ਚੀਲ ਦੇ ਦਰਖਤ ਹਨ। ਬਾਗ ਦੀ ਦੇਖਭਾਲ ਲਈ ਮੈਨੂੰ ਬਹੁਤਾ ਸਮਾਂ ਨਹੀਂ ਮਿਲਦਾ। ਇੱਕ ਮਾਲੀ ਹਫ਼ਤੇ ਵਿੱਚ ਇੱਕ ਵਾਰੀ ਆ ਕੇ ਘਾਹ ਕੱਟ ਜਾਂਦਾ ਤੇ ਪਾਣੀ ਦੇ ਜਾਂਦਾ। ਅਸੀਂ ਦਿੱਲੀ ਮਥੁਰਾ ਸੜਕ ਤੇ ਆ ਗਏ। ਇਸ ਦੂਰੀ ਸੜਕ ਤੇ ਤਿੰਨ ਤਿੰਨ ਕਾਰਾਂ ਦੌੜ ਰਹੀਆਂ ਸਨ। ਸੈਂਕੜੇ ਹੀ ਫਿਟਫਟੀਏ ਸਨ ਜਿਹੜੇ ਚਲਦੀਆਂ ਕਾਰਾਂ ਦੇ ਵਿੱਚ ਦੀ ਰਸਤਾ ਬਣਾਉਂਦੇ ਹੋਏ ਲੰਘ ਰਹੇ ਸਨ। ਟ੍ਰੈਫਿਕ ਲਾਈਟਾਂ ਤੇ ਬਹੁਤ ਲੰਮੀ ਦੇਰ ਤੱਕ ਰੁਕਣਾ ਪੈਂਦਾ ਸੀ ਤੇ ਪੈਟਰੋਲ ਦੀ ਗੰਧ ਨਾਲ ਹਵਾ ਭਾਰੀ ਤੇ ਭੂਰੀ ਹੋਈ ਪਈ ਸੀ। ਉਹ ਕਹਿਣ ਲੱਗੀ, ਇਹ ਤਾਂ ਬੜਾ ਅਜੀਬ ਹੈ, ਇਸ ਤਰ੍ਹਾਂ ਦੀ ਆਵਾਜ਼ ਤੇ ਗੰਦੀ ਹਵਾ ਵਿੱਚ ਤੁਸੀਂ ਕਿਵੇਂ ਰਹਿੰਦੇ ਹੋ? ਅਚਨਚੇਤ ਹੀ ਉਹਨੂੰ ਇਹ ਸ਼ਹਿਰ ਹੁਣ ਪਸੰਦ ਨਹੀਂ ਸੀ ਤੇ ਇਸ ਵਿੱਚ ਉਹਦਾ ਕੋਈ ਕਸੂਰ ਵੀ ਨਹੀਂ ਸੀ। ਸਾਨੂੰ ਇਸ ਦੀ ਆਦਤ ਪੈ ਗਈ ਹੈ। ਦਿੱਲੀ ਦੇ ਕੁਝ ਇਲਾਕੇ ਤਾਂ ਇਸ ਤੋਂ ਵੀ ਮਾੜੇ ਹਨ। ਆਸ਼ਰਮ ਦੇ ਚੌਂਕ ਤੋਂ ਮੈਂ ਮਹਾਰਾਣੀ ਬਾਗ ਵੱਲ ਮੁੜ ਪਿਆ। ਇੱਥੇ ਭੀੜ ਵੀ ਘੱਟ ਸੀ, ਰੌਲਾ ਵੀ ਘੱਟ ਤੇ ਆਲੇ ਦੁਆਲੇ ਵੱਡੇ ਬਾਗਾਂ ਵਾਲੇ ਵੱਡੇ ਬੰਗਲੇ ਵੀ ਸਨ। ਮੈਂ ਆਪਣੇ ਘਰ ਵੱਲ ਨੂੰ ਮੁੜਿਆ ਤੇ ਉਹਨੂੰ ਕਿਹਾ, ਇਹ ਗੱਲ ਚੇਤੇ ਰੱਖੀਂ ਕਿ ਨੌਕਰਾਂ ਲਈ ਤੂੰ ਡਾਕਟਰ ਗੋਮਜ਼ ਹੈ। ਉਹਨਾਂ ਸਾਹਮਣੇ ਚੁੰਮਣ ਚੱਟਣ ਤੇ ਜੱਫੀਆਂ ਪਾਉਣ ਦਾ ਕੰਮ ਵੀ ਨਹੀਂ ਚੱਲੇਗਾ।
ਉਹਨੇ ਮੈਨੂੰ ਸਲਾਮ ਕਰਦੇ ਹੋਏ ਕਿਹਾ, ਠੀਕ ਹੈ ਬੌਸ, ਹੁਣ ਤੋਂ ਮੈਂ ਗੋਆ ਦੀ ਸਤਿਕਾਰਯੋਗ ਲੇਡੀ ਡਾਕਟਰ ਹਾਂ। ਤੂੰ ਇਸ ਸੰਸਾਰ ਦਾ ਸਭ ਤੋਂ ਵੱਡਾ ਬਹਿਰੂਪੀਆ ਲੱਗਦਾ। ਉਹ ਤਾਂ ਮੈਂ ਹਾਂ ਹੀ। ਮੈਂ ਜਾਣਦਾ ਸਾਂ ਕਿ ਇਸ ਛੋਟੇ ਕੱਦ ਦੀ ਗਲਾਦੜ ਔਰਤ ਨੂੰ ਮੈਂ ਪਸੰਦ ਕਰਾਂਗਾ। ਨੌਕਰ ਸਾਡੀ ਉਡੀਕ ਕਰ ਰਹੇ ਸਨ। ਉਹਨਾਂ ਰਣਜੀਤ ਬਿੱਲਾ ਦਾ ਲੋਹੇ ਦਾ ਗੇਟ ਖੋਲ੍ਹ ਕੇ ਕਾਰ ਨੂੰ ਅੰਦਰ ਆਉਣ ਦਿੱਤਾ। ਮੈਂ ਮੌਲੀ ਦਾ ਤੁਆਰਫ ਆਪਣੇ ਰਸੋਈਏ ਅਤੇ ਬੈਰੇ ਨਾਲ ਕਰਵਾਇਆ। ਉਹਨੇ ਦੋਵਾਂ ਨਾਲ ਹੀ ਹੱਥ ਮਿਲਾਇਆ ਅਤੇ ਆਪਣੇ ਬਲੈਤੀ ਅੰਦਾਜ਼ ਵਿੱਚ ਕਹਿਣ ਲੱਗੀ, ਤੁਹਾਡੇ ਨਾਲ ਮਿਲ ਕੇ ਖੁਸ਼ੀ ਹੋਈ। ਉਹ ਉਸ ਦਾ ਸਾਮਾਨ ਚੁੱਕ ਕੇ ਮਹਿਮਾਨ ਕਮਰੇ ਤੱਕ ਲੈ ਗਏ। ਮੌਲੀ ਪੌੜੀਆਂ ਚੜ੍ਹ ਕੇ ਮੇਰੇ ਮਗਰ ਆ ਗਈ। ਮੈਂ ਉਹਨੂੰ ਉੱਪਰਲੀ ਮੰਜ਼ਲ ਦਿਖਾਈ ਤੇ ਫਿਰ ਉਸ ਨੂੰ ਉਸ ਦੇ ਕਮਰੇ ਵਿੱਚ ਲੈ ਗਿਆ। ਕਮਰੇ ਵਿੱਚ ਬਿਜਲੀ ਦਾ ਹੀਟਰ ਬਲ ਰਿਹਾ ਸੀ। ਕਮਰਾ ਨਿੱਘਾ ਸੀ। ਬਿਸਤਰੇ ਤੇ ਹੋਰ ਕੰਬਲ ਰੱਖ ਦਿੱਤੇ ਗਏ ਸਨ। ਤੂੰ ਸਮਾਨ ਖੋਲ੍ਹ ਤੇ ਕੁਝ ਦੇਰ ਆਰਾਮ ਕਰ, ਜੇ ਨਹਾਉਣਾ ਹੋਵੇ ਤਾਂ ਟੂਟੀਆਂ ਵਿੱਚ ਗਰਮ ਪਾਣੀ ਆਉਂਦਾ ਹੈ। ਮੈਂ ਕੁਝ ਦੇਰ ਦਫ਼ਤਰ 'ਚ ਕੰਮ ਕਰ ਆਵਾਂ। ਬਾਰ ਸ਼ਾਮੀ ਸਾਢੇ ਛੇ ਵਜੇ ਖੁੱਲ੍ਹਦੀ ਹੈ। ਮੈਂ ਆਪਣੇ ਪੜ੍ਹਨ ਕਮਰੇ ਵਿੱਚ ਗਿਆ ਤੇ ਬਿਮਲਾ ਸ਼ਰਮਾ ਨੂੰ ਫੋਨ ਕਰਕੇ ਇਹ ਪੁੱਛਿਆ ਕਿ ਹੁਣ ਤੱਕ ਕੀ ਕੰਮ ਹੋਇਆ। ਮੈਂ ਉਹਨੂੰ ਕਿਹਾ ਕਿ ਅੱਜ ਦੀ ਸ਼ਾਮ ਮੈਨੂੰ ਕੋਈ ਖਤ ਨਾ ਭੇਜੇ, ਮੈਂ ਕੱਲ੍ਹ ਨੂੰ ਇਹਨਾਂ ਤੇ ਝਾਤੀ ਮਾਰਾਂਗਾ। ਬੈਠਣ ਵਾਲੇ ਕਮਰੇ ਵਿੱਚ ਮੈਂ ਅੱਗ ਬਾਲਣ ਲਈ ਕਿਹਾ। ਵੱਡੀਆਂ ਮੋਟੀਆਂ ਲੱਕੜਾਂ ਦੇ ਕੋਲੇ ਦਾ ਢੇਰ ਲਗਾਇਆ ਗਿਆ। ਸ਼ਰਾਬ ਦੇ ਗਲਾਸ ਰੱਖੇ ਗਏ। ਮੈਂ ਸਟੀਰੀਓ ਚਾਲੂ ਕਰ ਦਿੱਤਾ ਤੇ ਇਸ ਤੇ ਇੱਕ ਰੋਮਾਂਟਿਕ ਗੀਤ ਲਗਾ ਦਿੱਤਾ। ਮੈਂ ਮੌਲੀ ਨੂੰ ਦੇਖਣ ਗਿਆ। ਉਹਦੇ ਕਮਰੇ ਦਾ ਦਰਵਾਜ਼ਾ ਅੰਦਰੋਂ ਬੰਦ ਸੀ। ਜਦੋਂ ਮੈਂ ਪੌੜੀਆਂ ਉਤਰਿਆ ਸਾਂ ਤੇ ਬੈਠਣ ਵਾਲੇ ਕਮਰੇ ਦੇ ਪਿਛਲੇ ਪਾਸੇ ਸਾਂ ਤਾਂ ਉਹਦੇ ਗਾਉਣ ਦੀ ਆਵਾਜ਼ ਸੁਣਾਈ ਦਿੱਤੀ। ਉਹ ਇੱਕ ਹਿੰਦੀ ਫਿਲਮ ਦਾ ਗਾਣਾ ਗਾ ਰਹੀ ਸੀ, ਜਬ ਜਬ ਬਹਾਰ ਆਈ ਔਰ ਫੂਲ ਮੁਸਕਰਾਏ ਮੁਝੇ ਤੁਮ ਯਾਦ ਆਏ। ਇਹ ਬੜਾ ਖੂਬਸੂਰਤ ਗੀਤ ਸੀ। ਹਾਲਾਂਕਿ ਉਹ ਇਸ ਨੂੰ ਬਹੁਤ ਬੇਸੁਰੇ ਢੰਗ ਨਾਲ ਗਾ ਰਹੀ ਸੀ, ਪਰ ਉਹ ਖੁਸ਼ ਪ੍ਰਤੀਤ ਹੁੰਦੀ ਸੀ, ਜਿਸ ਕਾਰਨ ਮੈਂ ਵੀ ਨਿੱਘਾ ਤੇ ਖੁਸ਼ ਮਹਿਸੂਸ ਕੀਤਾ। ਠੀਕ ਸਾਢੇ ਛੇ ਵਜੇ ਉਹ ਮੇਰੇ ਕੋਲ ਬੈਠਣ ਵਾਲੇ ਕਮਰੇ ਵਿੱਚ ਆ ਗਈ। ਉਹਨੇ ਸੁਨਹਿਰੀ ਪੀਲੇ ਰੰਗ ਵਾਲਾ ਬਲਾਊਜ਼ ਤੇ ਲੰਮੀ ਸਫੈਦ ਰੰਗੀ ਸਕਰਟ ਪਾਈ ਹੋਈ ਸੀ। ਗਲ ਵਿੱਚ ਉਹਨੇ ਮੋਤੀਆਂ ਦਾ ਹਾਰ, ਕੰਨਾਂ ਵਿੱਚ ਮੋਤੀਆਂ ਦੇ ਬੁੰਦੇ ਤੇ ਸੱਜੇ ਗਿੱਟੇ ਦੁਆਲੇ ਪਤਲੀ ਜਿਹੀ ਸੋਨੇ ਦੀ ਚੇਨ ਪਾਈ ਹੋਈ ਸੀ। ਉਹ ਦੋ ਬੋਤਲਾਂ ਤੇ ਕਾਜੂਆਂ ਦਾ ਇੱਕ ਵੱਡਾ ਪੈਕਟ ਲੈ ਕੇ ਆਈ ਸੀ। ਬੋਤਲਾਂ ਮੈਨੂੰ ਦਿੰਦੇ ਹੋਏ ਉਸਨੇ ਕਿਹਾ, ਇਹ ਤੁਹਾਡੇ ਲਈ ਹਨ। ਇਹ ਗੋਆ ਦੀ ਸਭ ਤੋਂ ਵਧੀਆ ਫੇਣੀ ਹੈ ਜਿਹੜੀ ਮੇਰੇ ਪਿਤਾ ਨੇ ਘਰੇ ਕੱਢੀ ਹੈ। ਇੱਕ ਕਾਜੂ ਦੀ ਹੈ, ਇੱਕ ਨਾਰੀਅਲ ਦੀ। ਤੁਹਾਨੂੰ ਫੇਣੀ ਪਸੰਦ ਹੈ? ਮੈਂ ਕਦੇ ਚੱਖ ਕੇ ਨਹੀਂ ਦੇਖੀ। ਮੈਨੂੰ ਦੱਸਿਆ ਗਿਆ ਕਿ ਇਹ ਅੱਗ ਵਰਗੀ ਹੁੰਦੀ ਹੈ। ਪੀ ਕੇ ਦੇਖ, ਇਹ ਬੜੀ ਸ਼ੁੱਧ ਹੈ। ਇਸ ਵਿੱਚ ਕੋਈ ਫਾਲਤੂ ਚੀਜ਼ ਨਹੀਂ ਪਾਈ ਗਈ। ਇਹ ਕਾਜੂ ਭੁੰਨਣੇ ਪੈਣੇ ਹਨ। ਗੋਆ ਵਿੱਚ ਬਸ ਇਹੀ ਦੋ ਚੀਜ਼ਾਂ ਮਿਲਦੀਆਂ ਹਨ, ਇਸ ਲਈ ਮੈਂ ਇਹ ਦੋਵੇਂ ਤੁਹਾਡੇ ਲਈ ਲੈ ਆਈ ਹਾਂ। ਸ਼ੁਕਰੀਆ। ਪੀਣ ਲਈ ਕੀ ਲਵੇਂਗੀ? ਸਕਾਚ, ਬੀਅਰ, ਜਿਨ, ਸ਼ੈਰੀ ਜਾਂ ਵਾਈਨ? ਕੀ ਇਹ ਸਾਰਾ ਸਮਾਨ ਤੁਹਾਡੇ ਕੋਲ ਹਰ ਵੇਲੇ ਘਰ ਵਿੱਚ ਰਹਿੰਦਾ ਹੈ? ਮੈਂ ਦੇਖ ਸਕਦੀ ਹਾਂ ਕਿ ਤੁਸੀਂ ਅਮੀਰ ਆਦਮੀ ਹੋ, ਪਰ ਮੇਰੇ ਸਰਹਾਣੇ ਹੇਠਾਂ ਰੱਖੇ ਪੈਸੇ ਕਿਸ ਲਈ ਹਨ? ਮੈਂ ਬਹੁਤ ਅਮੀਰ ਨਹੀਂ, ਪਰ ਚੰਗਾ ਖਾਂਦਾ ਪੀਂਦਾ ਹਾਂ। ਇਹ ਪੈਸੇ ਆਪਣੇ ਸਮਝੌਤੇ ਮੁਤਾਬਕ ਪੇਸ਼ਗੀ ਹਨ। ਇਸ ਸਿਲਸਿਲੇ ਨੂੰ ਇੰਨਾ ਕਾਰੋਬਾਰੀ ਨਾ ਬਣਾਓ। ਮੈਂ ਤੁਹਾਡੇ ਕੋਲ ਪੈਸੇ ਲਈ ਨਹੀਂ ਆਈ, ਸਗੋਂ ਉਸ ਰੋਮਾਂਸ ਲਈ ਆਈ ਹਾਂ ਜਿਹੜਾ ਮੈਨੂੰ ਮੇਰੀ ਜ਼ਿੰਦਗੀ ਵਿੱਚ ਨਹੀਂ ਮਿਲਿਆ। ਮੈਂ ਉਹਦੀ ਗੱਲ ਤੇ ਹਲਕਾ ਜਿਹਾ ਚੁੰਮ ਲਿਆ ਤੇ ਕਿਹਾ, ਤੂੰ ਦੋਵੇਂ ਹੀ ਲੈ ਸਕਦੀ ਹੈਂ, ਹੁਣ ਕੀ ਲੈਣਾ ਚਾਹੇਂਗੀ? ਉਹ ਜੋ ਤੁਸੀਂ ਲੈ ਰਹੇ ਹੋ। ਮੈਂ ਦੋ ਗਲਾਸਾਂ ਵਿੱਚ ਵਿਸਕੀ ਦੇ ਵੱਡੇ ਪੈਗ ਪਾਏ। ਉਹਨਾਂ ਵਿੱਚ ਸੋਡਾ ਤੇ ਬਰਫ਼ ਪਾਈ ਤੇ ਇੱਕ ਗਲਾਸ ਉਸ ਨੂੰ ਫੜਾ ਦਿੱਤਾ। ਉਹ ਅੱਗ ਦੇ ਕੋਲ ਪਈ ਕੁਰਸੀ ਤੇ ਬੈਠ ਗਈ। ਮੈਂ ਪੁੱਛਿਆ, ਹੁਣ ਦੱਸ ਕਿ ਤੂੰ ਕੰਮ ਕੀ ਕਰਦੀ ਹੈਂ?
ਮੈਂ ਆਪਣੇ ਖੱਤ ਵਿੱਚ ਲਿਖ ਹੀ ਦਿੱਤਾ ਸੀ ਕਿ ਮੈਂ ਮਾਲਸ਼ਨ ਹਾਂ। ਟੂਰਿਸਟ ਸੀਜ਼ਨ ਦੌਰਾਨ ਮੈਂ ਦਿਨ ਵਿੱਚ ਦਰਜਨ ਭਰ ਮਾਲਸ਼ਾਂ ਕਰਦੀ ਹਾਂ। ਡੇਢ ਸੌ ਰੁਪਏ ਮੈਂ ਫੀ ਮਾਲਿਸ਼ ਲੈਂਦੀ ਹਾਂ। ਇਸ ਤੋਂ ਬਿਨਾਂ ਮੈਨੂੰ ਟਿਪ ਵਿੱਚ ਵੀ ਕਾਫੀ ਪੈਸੇ ਮਿਲ ਜਾਂਦੇ ਹਨ। ਇਸ ਨਾਲ ਘਰ ਦਾ ਚੁੱਲ੍ਹਾ ਬਲਦਾ ਰਹਿੰਦਾ ਹੈ। ਕੀ ਤੂੰ ਸਿਰਫ ਔਰਤਾਂ ਦੀ ਮਾਲਿਸ਼ ਕਰਦੀ ਹੈ ਜਾਂ ਮਰਦਾਂ ਦੀ ਵੀ? ਬਹੁਤਾ ਕਰਕੇ ਔਰਤਾਂ ਦੀ, ਕਦੇ-ਕਦੇ ਬਜ਼ੁਰਗ ਮਰਦਾਂ ਦੀ ਵੀ ਕਰਦੀ ਹਾਂ। ਮੈਂ ਨੌਜਵਾਨ ਮਰਦਾਂ ਦੀ ਮਾਲਿਸ਼ ਨਹੀਂ ਕਰਦੀ। ਉਹਨਾਂ ਦੇ ਦਿਮਾਗ ਵਿੱਚ ਫਤੂਰ ਉੱਠਣ ਲੱਗਦਾ ਤੇ ਉਹ ਮੇਰੇ ਨਾਲ ਖੁੱਲ੍ਹਾਂ ਲੈਣਾ ਚਾਹੁੰਦੇ ਹਨ। ਮੈਂ ਉਹਨਾਂ ਨੂੰ ਤੁਰੰਤ ਝਾੜ ਦਿੰਦੀ ਹਾਂ, ਮਿਸਟਰ, ਇਹ ਬੈਂਕਾਕ ਟੋਕੀਓ ਨਹੀਂ ਹੈ ਜਿੱਥੇ ਤੁਸੀਂ ਮਾਲਿਸ਼ ਕਰਨ ਵਾਲੀ ਔਰਤ ਨਾਲ ਸਹਿਵਾਸ ਵੀ ਕਰ ਸਕਦੇ ਹੋ। ਬੁੱਢੇ ਆਦਮੀਆਂ ਦੀ ਮਾਲਿਸ਼ ਮੈਂ ਕਰ ਦਿੰਦੀ ਹਾਂ। ਕਈ ਵਾਰ ਉਹ ਵੀ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਮੈਂ ਉਹਨਾਂ ਨੂੰ ਝਾੜ ਦਿੰਦੀ ਹਾਂ ਤੇ ਫਿਰ ਉਹ ਮੈਨੂੰ ਭਾਰੀ ਟਿਪ ਵੀ ਦਿੰਦੇ ਨੇ। ਮੇਰੇ ਨਾਲ ਤੈਨੂੰ ਇਹ ਸਮੱਸਿਆ ਨਹੀਂ ਹੋਣ ਲੱਗੀ। ਮੈਂ ਆਸ ਕਰਦੀ ਹਾਂ ਕਿ ਨਹੀਂ ਹੋਵੇਗੀ, ਨਹੀਂ ਤਾਂ ਅਗਲਾ ਜਹਾਜ਼ ਲੈ ਕੇ ਘਰ ਵਾਪਸ ਚਲੀ ਜਾਵਾਂਗੀ। ਉਸ ਨੂੰ ਦੇਖ ਕੇ ਮੈਨੂੰ ਜੈਸਿਕਾ ਬਰਾਊਨ ਯਾਦ ਆਈ। ਦੋਵਾਂ ਵਿੱਚ ਹੀ ਕੋਈ ਝਿਜਕ ਨਹੀਂ ਸੀ। ਡਾਕਟਰ ਗੋਮਜ਼ ਦੇ ਮਾਣ ਵਿੱਚ ਰਸੋਈਏ ਨੇ ਗੋਆ ਦੀ ਮੱਛੀ ਤੇ ਚੌਲ ਪਕਾਏ ਸਨ। ਮੈਂ ਗਰੋਵਰਸ ਦੀ ਚਿੱਟੀ ਵਾਈਨ ਦੀ ਬੋਤਲ ਖੋਲ੍ਹੀ ਤੇ ਅੱਗ ਕੋਲ ਬੈਠ ਕੇ ਹੀ ਰਾਤ ਦਾ ਖਾਣਾ ਖਾਧਾ। ਮੌਲੀ ਨੇ ਰਸੋਈਏ ਨੂੰ ਵਧਾਈ ਦਿੱਤੀ ਤੇ ਕਹਿਣ ਲੱਗੀ, ਤੇਰਾ ਪਕਾਇਆ ਖਾਣਾ ਮੇਰੇ ਘਰ ਮਿਲਦੇ ਖਾਣੇ ਤੋਂ ਵੀ ਬਿਹਤਰ ਹੈ। ਰਸੋਈਏ ਨੇ ਬੜਾ ਕਮਾਲ ਦਾ ਖਾਣਾ ਬਣਾਇਆ ਸੀ। ਕਸਟਰਡ ਖਾਣ ਤੋਂ ਬਾਅਦ ਅਸਾਂ ਕੌਫੀ ਪੀਤੀ ਤੇ ਫਿਰ ਕੌਂਗ। ਬਹਿਰਾ ਪਲੇਟਾਂ ਚੁੱਕ ਕੇ ਲੈ ਗਿਆ। ਮੈਂ ਨੌਕਰਾਂ ਨੂੰ ਬਾਹਰ ਭੇਜਿਆ ਤੇ ਪਿਛਲਾ ਦਰਵਾਜ਼ਾ ਬੰਦ ਕਰ ਦਿੱਤਾ। ਫਿਰ ਮੈਂ ਬਾਹਰ ਲਾਨ ਵਿੱਚ ਗਿਆ ਤੇ ਝਾੜੀਆਂ ਕੋਲ ਖੜ੍ਹ ਕੇ ਪਿਸ਼ਾਬ ਕੀਤਾ। ਬਾਹਰ ਬੜੀ ਠੰਡ ਸੀ, ਮੈਂ ਕੰਬਣ ਲੱਗ ਪਿਆ। ਮੈਂ ਤੁਰੰਤ ਹੀ ਅੰਦਰ ਆ ਗਿਆ ਤੇ ਅੱਗ ਕੋਲ ਜਾ ਬੈਠਾ। ਫਿਰ ਮੈਂ ਅੱਗ ਵਿੱਚ ਕੁਝ ਹੋਰ ਲੱਕੜੀਆਂ ਪਾਈਆਂ ਤੇ ਇਸ ਦੇ ਕੋਲ ਖੜ੍ਹ ਕੇ ਆਪਣੇ ਹੱਥ ਸੇਕਣ ਲੱਗਿਆ। ਉਹ ਪੁੱਛਣ ਲੱਗੀ, ਰਾਤ ਦੇ ਖਾਣੇ ਤੋਂ ਬਾਅਦ ਤੁਸੀਂ ਕੀ ਕਰਦੇ ਹੋ? ਮੈਂ ਅਕਸਰ ਸੌਣ ਤੋਂ ਪਹਿਲਾਂ ਸਿਗਾਰ ਪੀਂਦਾ ਹਾਂ, ਪਰ ਅੱਜ ਸਿਗਾਰ ਪੀਣ ਨੂੰ ਮੇਰਾ ਜੀਅ ਨਹੀਂ ਕਰਦਾ। ਬੈੱਡਰੂਮ ਨਾਲੋਂ ਇੱਥੇ ਕਿਤੇ ਵੱਧ ਚੰਗਾ ਲੱਗਦਾ ਹੈ। ਇਹ ਥਾਂ ਵਧੇਰੇ ਘਰੇਲੂ ਲੱਗਦੀ ਹੈ ਤੇ ਵਧੇਰੇ ਚੰਗੀ ਵੀ। ਜਦੋਂ ਤੱਕ ਅੱਗ ਖਤਮ ਨਹੀਂ ਹੁੰਦੀ ਆਪਾਂ ਇੱਥੇ ਬੈਠੇ ਰਹਿੰਦੇ ਹਾਂ। ਜਿਵੇਂ ਤੇਰੀ ਮਰਜ਼ੀ। ਅੱਗ ਕਾਫੀ ਸਮਾਂ ਹੋਰ ਬਲਦੀ ਰਹੇਗੀ। ਸਾਡੀ ਗੱਲਬਾਤ ਮੁੱਕ ਗਈ ਸੀ। ਮੌਲੀ ਆਪਣੀ ਕੁਰਸੀ ਤੋਂ ਉੱਠੀ ਤੇ ਮੇਰੇ ਕੋਲ ਆ ਗਈ। ਸਵੇਰੇ ਜਦ ਮੌਲੀ ਨੇ ਮੈਨੂੰ ਹਿਲਾ ਕੇ ਜਗਾਇਆ, ਦਿਨ ਚੜ੍ਹ ਆਇਆ ਸੀ। ਆਪਣੇ ਕੱਪੜੇ ਚੁਗਦੀ ਹੋਈ ਕਹਿਣ ਲੱਗੀ, ਕੋਈ ਪਿਛਲਾ ਦਰਵਾਜ਼ਾ ਖੜਕਾ ਰਿਹਾ, ਇਹ ਜ਼ਰੂਰ ਨੌਕਰ ਹੋਣਗੇ। ਮੈਂ ਬਹੁਤ ਜ਼ਿਆਦਾ ਸੁੱਤਾ ਰਿਹਾ। ਜਦੋਂ ਉਹ ਦੌੜ ਕੇ ਆਪਣੇ ਬੈੱਡਰੂਮ ਵਿੱਚ ਗਈ ਤਾਂ ਮੈਂ ਆਪਣਾ ਗਾਊਨ ਪਹਿਨਿਆ ਤੇ ਕਾਹਲੀ ਕਾਹਲੀ ਪੌੜੀਆਂ ਉਤਰਿਆ ਤਾਂ ਕਿ ਨੌਕਰਾਂ ਨੂੰ ਅੰਦਰ ਲਿਆ ਸਕਾਂ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਰਾਤ ਬੜੀ ਦੇਰ ਨਾਲ ਸੁੱਤਾ, ਸਵੇਰ ਦੀ ਚਾਹ ਮੈਂ ਆਪਣੇ ਬਿਸਤਰੇ ਵਿੱਚ ਪੀਵਾਂਗਾ। ਮੇਮ ਸਾਹਿਬ ਨੂੰ ਉਹਨਾਂ ਦੀ ਚਾਹ ਉਹਨਾਂ ਦੇ ਕਮਰੇ ਵਿੱਚ ਪਹੁੰਚਾ ਦਿਓ। ਫਿਰ ਮੈਂ ਦੌੜ ਕੇ ਉੱਪਰ ਗਿਆ, ਆਪਣੇ ਬਿਸਤਰੇ ਨੂੰ ਸਿਲਵਟਾਂ ਪਾਈਆਂ ਜਿਵੇਂ ਮੈਂ ਇਸ ਉੱਤੇ ਸੁੱਤਾ ਸਾਂ। ਮੈਂ ਮੌਲੀ ਦੇ ਦਰਵਾਜ਼ੇ ਤੇ ਦਸਤਕ ਦਿੱਤੀ ਤੇ ਕਿਹਾ, ਸਵੇਰ ਦੀ ਚਾਹ ਬਿਸਤਰੇ ਵਿੱਚ ਪੀਣਾ ਚਾਹੇਂਗੀ ਜਾਂ ਮੇਰੇ ਨਾਲ ਬੈਠ ਕੇ? ਮੈਂ ਇੱਕ ਸਕਿੰਟ ਵਿੱਚ ਆਈ। ਜਦੋਂ ਬਾਹਰ ਆਈ ਤਾਂ ਉਸਨੇ ਆਪਣਾ ਮੂੰਹ ਧੋਤਾ ਹੋਇਆ ਸੀ ਤੇ ਬਹੁਤ ਖੁਸ਼ੀ ਨਾਲ ਚਹਿਕ ਰਹੀ ਸੀ। ਬਹਿਰੇ ਤੇ ਰਸੋਈਏ ਨੂੰ ਨਮਸਕਾਰ ਕੀਤੀ। ਫਿਰ ਮੇਰੇ ਵੱਲ ਵੇਖ ਕੇ ਸ਼ਰਾਰਤੀ ਢੰਗ ਨਾਲ ਮੁਸਕਰਾਈ ਤੇ ਪੁੱਛਣ ਲੱਗੀ, ਤੁਹਾਡਾ ਕੀ ਹਾਲ ਹੈ? ਕੀ ਨੀਂਦ ਚੰਗੀ ਆਈ? ਬੜੀ ਕਮਾਲ ਦੀ ਨੀਂਦ ਆਈ। ਇਸ ਦੇ ਨਾਲ ਹੀ ਮੈਂ ਗਾਲ ਕੱਢ ਦਿੱਤੀ। ਉਹਨੇ ਸਕੂਲ ਅਧਿਆਪਕਾਂ ਵਾਂਗ ਆਪਣੀ ਉਂਗਲ ਸਿੱਧੀ ਕਰਦੇ ਹੋਏ ਮੈਨੂੰ ਝਾੜਿਆ ਤੇ ਕਿਹਾ, ਕੋਈ ਗੰਦੀ ਗੱਲ ਨਹੀਂ ਕਰਨੀ। ਅੱਜ ਦਾ ਕੀ ਪ੍ਰੋਗਰਾਮ ਹੈ? ਇੱਕ ਘੰਟੇ ਵਿੱਚ ਮੈਂ ਦਫ਼ਤਰ ਚਲਾ ਜਾਵਾਂਗਾ। ਡਰਾਈਵਰ ਕਾਰ ਲੈ ਕੇ ਵਾਪਸ ਆ ਜਾਵੇਗਾ। ਉਸ ਦਾ ਨਾਂ ਜੀਵਨ ਰਾਮ ਹੈ। ਉਹ ਤੈਨੂੰ ਸ਼ਹਿਰ ਦਾ ਚੱਕਰ ਲਵਾਏਗਾ, ਜਿੱਥੇ ਵੀ ਤੂੰ ਜਾਣਾ ਚਾਹੇ, ਬਾਜ਼ਾਰ, ਪੁਰਾਣੀਆਂ ਇਮਾਰਤਾਂ ਤੇ ਅਜਾਇਬ ਘਰ ਜਾਂ ਗੈਲਰੀਆਂ। ਛੇ ਵਜੇ ਦੇ ਕਰੀਬ ਉਹ ਮੈਨੂੰ ਦਫ਼ਤਰੋਂ ਲੈ ਲਵੇਗਾ।
ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਤੁਹਾਡੇ ਰਸੋਈਏ ਦੇ ਨਾਲ ਜਾ ਕੇ ਰਾਤ ਦੇ ਖਾਣੇ ਦਾ ਸਮਾਨ ਖਰੀਦ ਕੇ ਲਿਆਵਾਂਗੀ। ਅੱਜ ਸ਼ਾਮ ਦਾ ਖਾਣਾ ਮੈਂ ਬਣਾਵਾਂਗੀ। ਮੈਂ ਸਾਰਾ ਦਿਨ ਦਫ਼ਤਰ ਵਿੱਚ ਬਿਤਾਇਆ। ਮੇਰਾ ਮਨ ਕੰਮ ਵਿੱਚ ਨਹੀਂ ਸੀ। ਮੈਂ ਉਬਾਸੀਆਂ ਲੈ ਰਿਹਾ ਸਾਂ ਤੇ ਮੇਰਾ ਉਹਨਾਂ ਗੱਲਾਂ ਵੱਲ ਧਿਆਨ ਨਹੀਂ ਸੀ ਜਾ ਰਿਹਾ ਜਿਹੜੀਆਂ ਮੇਰੇ ਸਟਾਫ ਵੱਲੋਂ ਕਹੀਆਂ ਜਾ ਰਹੀਆਂ ਸਨ। ਦੁਪਹਿਰ ਦੇ ਖਾਣੇ ਸਮੇਂ ਮੈਂ ਸੂਪ ਅਤੇ ਸੈਂਡਵਿਚ ਮੰਗਵਾਏ। ਮੈਂ ਬਿਮਲਾ ਸ਼ਰਮਾ ਨੂੰ ਕਿਹਾ ਕਿ ਜਿੰਨੀ ਦੇਰ ਮੈਂ ਨਾ ਖਾਵਾਂ, ਉਨੀ ਦੇਰ ਮੈਨੂੰ ਟੈਲੀਫੋਨ ਕਾਲ ਲਈ ਤੰਗ ਨਾ ਕਰੇ। ਮੈਂ ਸੋਫੇ ਤੇ ਲੰਮਾ ਪੈ ਗਿਆ ਤੇ ਤੁਰੰਤ ਹੀ ਨੀਂਦ ਆ ਗਈ। ਮੈਂ ਤਿੰਨ ਘੰਟੇ ਸੁੱਤਾ ਰਿਹਾ। ਫਿਰ ਮੈਂ ਆਪਣਾ ਮੂੰਹ ਧੋਤਾ ਤੇ ਚਾਹ ਮੰਗਵਾਈ। ਮੈਂ ਚਾਹ ਪੀ ਕੇ ਤਰੋ-ਤਾਜ਼ਾ ਹੋ ਗਿਆ ਤੇ ਫਿਰ ਮੈਂ ਡਾਕ ਦੇਖੀ, ਚਿੱਠੀਆਂ ਤੇ ਦਸਤਖਤ ਕੀਤੇ। ਛੇ ਵਜੇ ਤੱਕ ਮੈਂ ਆਪਣਾ ਮੇਜ਼ ਖਾਲੀ ਕਰ ਦਿੱਤਾ ਸੀ ਤੇ ਘਰ ਜਾਣ ਲਈ ਤਿਆਰ ਸੀ। ਮੌਲੀ ਉੱਪਰਲੀ ਮੰਜ਼ਲ ਤੇ ਸੀ। ਜਦੋਂ ਮੈਂ ਉੱਪਰ ਗਿਆ ਤਾਂ ਮੈਂ ਸੁਣਿਆ ਕਿ ਸਟੀਰੀਓ ਪੂਰੀ ਆਵਾਜ਼ ਵਿੱਚ ਵੱਜ ਰਿਹਾ ਸੀ। ਕੋਈ ਓਪੇਰਾ ਚੱਲ ਰਿਹਾ ਸੀ। ਇਹ ਮੇਰੀ ਕੈਸਟ ਨਹੀਂ ਸੀ। ਮੈਂ ਕਦੀ ਵੀ ਓਪੇਰੇ ਦਾ ਸੰਗੀਤ ਪਸੰਦ ਨਹੀਂ ਸੀ ਕਰਦਾ। ਮੌਲੀ ਨੇ ਮੇਰੇ ਕਦਮਾਂ ਦੀ ਥਾਪ ਸੁਣੀ, ਸੰਗੀਤ ਦੀ ਆਵਾਜ਼ ਘੱਟ ਕੀਤੀ ਤੇ ਪੌੜੀਆਂ ਦੇ ਸਿਰੇ ਤੇ ਖੜ੍ਹ ਕੇ ਹੈਲੋ ਕਿਹਾ। ਉਹ ਹੇਠਾਂ ਨੂੰ ਝੁਕੀ ਤੇ ਕਹਿਣ ਲੱਗੀ, ਸਵਾਗਤ ਹੈ ਮਿਸਟਰ ਕੁਮਾਰ। ਮੈਨੂੰ ਭਰੋਸਾ ਹੈ ਦਫ਼ਤਰ ਵਿੱਚ ਤੁਹਾਡਾ ਦਿਨ ਚੰਗਾ ਬੀਤਿਆ ਹੋਵੇਗਾ। ਤੁਹਾਨੂੰ ਮੇਰਾ ਨਵਾਂ ਸਟਾਈਲ ਕਿੱਦਾਂ ਦਾ ਲੱਗਾ? ਇਹ ਕੱਪੜੇ ਅੱਜ ਹੀ ਸਵੇਰੇ ਖਰੀਦੇ ਹਨ। ਅਜਿਹਾ ਕਹਿੰਦੇ ਹੋਏ ਇੱਕ ਵਾਰ ਫਿਰ ਝੁਕੀ। ਉਹਨੇ ਸਲਵਾਰ ਕਮੀਜ਼ ਪਾਏ ਹੋਏ ਸਨ ਤੇ ਮੋਢਿਆਂ ਤੇ ਗੂੜ੍ਹੇ ਲਾਲ ਰੰਗ ਦਾ ਦੁਪੱਟਾ ਲਿਆ ਹੋਇਆ ਸੀ। ਮੱਥੇ ਤੇ ਲਾਲ ਬਿੰਦੀ ਵੀ ਲਾਈ ਹੋਈ ਸੀ। ਉਹ ਕਹਿਣ ਲੱਗੀ, ਮੈਂ ਸੋਚਿਆ ਕਿ ਗੋਆ ਦੀ ਕਾਲੀ ਈਸਾਈ ਮੇਮ ਨਾਲੋਂ ਮੈਨੂੰ ਸ਼੍ਰੀ ਮੋਹਨ ਕੁਮਾਰ ਨਾਲ ਰਹਿੰਦਿਆਂ ਪੰਜਾਬੀ ਹਿੰਦੂ ਸ਼੍ਰੀਮਤੀ ਦਿਖਾਈ ਦੇਣਾ ਚਾਹੀਦਾ। ਮੈਂ ਜਵਾਬ ਦਿੱਤਾ, ਇਹ ਕੱਪੜੇ ਤੈਨੂੰ ਬਹੁਤ ਜਚੇ ਹਨ। ਮੈਨੂੰ ਲੱਗਦਾ ਹੈ ਕਿ ਜੋ ਵੀ ਪਾ ਲਵੇਂ ਤੈਨੂੰ ਉਹੀ ਜਚ ਜਾਵੇਗਾ। ਤੇਰਾ ਸਰੀਰ ਹੀ ਇਸ ਤਰ੍ਹਾਂ ਦਾ। ਉਹਨੇ ਝੁਕਦੇ ਹੋਏ ਜਵਾਬ ਦਿੱਤਾ, ਸ਼ੁਕਰੀਆ ਜਨਾਬ, ਤੁਹਾਡਾ ਰਸੋਈਆ ਮੈਨੂੰ I N A ਨਾਮ ਦੀ ਕਿਸੇ ਮਾਰਕੀਟ ਵਿੱਚ ਲੈ ਗਿਆ ਸੀ। ਉੱਥੇ ਸੰਸਾਰ ਦੀ ਹਰ ਚੀਜ਼ ਮਿਲਦੀ ਹੈ। ਅਸੀਂ ਕਈ ਤਰ੍ਹਾਂ ਦੀਆਂ ਮੱਛੀਆਂ ਤੇ ਹੋਰ ਖਾਣ ਦਾ ਸਮਾਨ ਦੇਖਿਆ। ਫਿਰ ਮੈਂ ਕਰੈਬ ਲੈ ਲਿਆ। ਇਸ ਨੂੰ ਆਪਣੇ ਹੱਥਾਂ ਨਾਲ ਪਕਾਇਆ ਗੋਆ ਦੇ ਖਾਸ ਤਰੀਕੇ ਨਾਲ। ਇਸ ਵਿੱਚ ਥੋੜ੍ਹੀ ਵਾਈਨ ਪਾ ਕੇ, ਆਸ ਹੈ ਤੁਹਾਨੂੰ ਪਸੰਦ ਆਵੇਗਾ। ਮੈਂ ਆਪਣਾ ਕੋਟ, ਟਾਈ ਤੇ ਜੁੱਤੀਆਂ ਲਾਈਆਂ ਤੇ ਗਰਮ ਗਾਊਨ ਪਾਇਆ ਤੇ ਪੈਰ ਸਲੀਪਰ ਪਾ ਲਏ। ਮੈਂ ਬਹਿਰੇ ਨੂੰ ਕਿਹਾ ਕਿ ਬੈਠਕ ਵਿੱਚ ਅੱਗ ਬਾਲ ਦੇਵੇ ਤੇ ਸ਼ਰਾਬ ਲਈ ਗਲਾਸ ਰੱਖ ਦੇਵੇ। ਖਰੀਦਦਾਰੀ ਤੇ ਖਾਣਾ ਬਣਾਉਣ ਤੋਂ ਬਿਨਾਂ ਤੂੰ ਕੀ ਕੀਤਾ? ਸੁੱਤੀ ਰਹੀ ਤਿੰਨ ਘੰਟੇ ਜਾਂ ਸ਼ਾਇਦ ਚਾਰ ਘੰਟੇ। ਕੱਲ੍ਹ ਰਾਤ ਤੂੰ ਮੈਨੂੰ ਬਹੁਤ ਤੰਗ ਕੀਤਾ। ਇਹ ਗੱਲ ਸੁਣ ਕੇ ਮੈਨੂੰ ਖੁਸ਼ੀ ਹੋਈ। ਮੈਂ ਜਵਾਬ ਦਿੱਤਾ, ਮੇਰਾ ਵੀ ਇਹੀ ਹਾਲ ਹੈ। ਦੁਪਹਿਰ ਤੋਂ ਬਾਅਦ ਦਫ਼ਤਰ ਵਿੱਚ ਸੁੱਤਾ ਹੀ ਰਿਹਾ। ਉਹ ਕਹਿਣ ਲੱਗੀ, ਜਨਾਬ, ਇਸ ਤੋਂ ਸਬਕ ਸਿੱਖਣਾ ਚਾਹੀਦਾ ਹੈ। ਬਾਕੀ ਦੇ ਕੰਮਾਂ ਵਾਂਗ ਇਹ ਕੰਮ ਵੀ ਸੰਕੋਚ ਵਿੱਚ ਕਰਨਾ ਚਾਹੀਦਾ ਹੈ। ਮੌਲੀ ਨੇ ਬਹੁਤ ਕਮਾਲ ਦਾ ਖਾਣਾ ਬਣਾਇਆ ਸੀ। ਸੂਪ ਮਸਾਲੇਦਾਰ ਤੇ ਗਰਮ ਸੀ। ਕਰੈਬ ਬਹੁਤ ਹੀ ਸਵਾਦਲਾ ਤੇ ਕਸਟਰਡ ਇੰਨਾ ਵਧੀਆ ਸੀ ਕਿ ਅਮਰੀਕਾ ਜਾਂ ਇੰਗਲੈਂਡ ਵਿੱਚ ਵੀ ਨਾ ਮਿਲੇ। ਮੈਂ ਉਸ ਦੀ ਉਸਤਤ ਕੀਤੀ, ਤੂੰ ਹਰ ਕੰਮ ਵਿੱਚ ਹੀ ਮਾਹਰ ਲੱਗਦੀ ਹੈ। ਹਰ ਕੰਮ ਤੋਂ ਤੇਰਾ ਕੀ ਮਤਲਬ ਹੈ? ਅਸੀਂ ਸਿਰਫ ਖਾਣੇ ਦੀ ਗੱਲ ਕਰ ਰਹੇ ਹਾਂ। ਉਹਨੇ ਇਹ ਗੱਲ ਹੱਸਦੇ ਹੋਏ ਕਹੀ। ਹਰ ਕੰਮ ਦਾ ਮਤਲਬ ਹੈ ਹਰ ਕੰਮ, ਸਨੇ ਉਸ ਦੇ ਜੋ ਤੂੰ ਸਮਝ ਰਹੀ ਹੈ। ਮੈਂ ਕਿਸੇ ਤੇ ਨਿਰਭਰ ਨਹੀਂ ਕਰਦੀ। ਮੈਂ ਆਪਣੇ ਕੱਪੜੇ ਖੁਦ ਸਿਉਂਦੀ ਹਾਂ ਤੇ ਬਿਜਲੀ ਦਾ ਫਿਊਜ਼ ਵੀ ਆਪ ਹੀ ਲਾ ਲੈਂਦੀ ਹਾਂ। ਛੋਟੇ ਜਿਹੇ ਬਜਟ ਤੇ ਇਕੱਲਿਆਂ ਗੁਜ਼ਾਰਾ ਕਰਦਿਆਂ ਮੈਨੂੰ ਹਰ ਕੰਮ ਆਪ ਹੀ ਕਰਨਾ ਪੈਂਦਾ।
ਅਸੀਂ ਲੰਮੇ ਸਮੇਂ ਤੱਕ ਅੱਗ ਦੇ ਕੋਲ ਬੈਠੇ ਰਹੇ। ਉਹ ਬਹੁਤ ਖੁਸ਼ ਮਿਜ਼ਾਜੀ ਨਾਲ ਗੋਆ ਬਾਰੇ, ਆਪਣੇ ਮਾਤਾ-ਪਿਤਾ ਤੇ ਭਰਾਵਾਂ ਬਾਰੇ, ਆਪਣੇ ਭਤੀਜੇ ਤੇ ਭਤੀਜੀਆਂ ਬਾਰੇ ਗੱਲਾਂ ਕਰਦੀ ਰਹੀ। ਇਹਨਾਂ ਸਭ ਦੇ ਨਾਮ ਪੁਰਤਗੇਜ਼ੀ ਸਨ। ਇਹਨਾਂ ਨਾਵਾਂ ਨੂੰ ਸੁਣ ਕੇ ਇੰਜ ਲੱਗਦਾ ਸੀ ਕਿ ਗੋਆ ਵਿੱਚ ਸਿਰਫ ਪੁਰਤਗੇਜ਼ੀ ਕੈਥੋਲਿਕ ਹੀ ਰਹਿੰਦੇ ਸਨ। ਉਹ ਕਹਿਣ ਲੱਗੀ, ਅਸਲੀ ਗੱਲ ਇਹ ਹੈ ਕਿ ਹਿੰਦੂਆਂ ਦੀ ਗਿਣਤੀ ਸਾਡੇ ਨਾਲੋਂ ਵੱਧ ਹੈ। ਉਹ ਸਾਡੇ ਨਾਲੋਂ ਅਮੀਰ ਵੀ ਬਹੁਤ ਹਨ। ਬਹੁਤ ਸਾਰੇ ਕਰੋੜਪਤੀ ਵੀ ਸਨ, ਬਹੁਤ ਬਹੁਤ ਅਮੀਰ, ਵੱਡੇ ਵੱਡੇ ਮਕਾਨ, ਪਰ ਸਟਾਈਲ ਕੋਈ ਨਹੀਂ, ਨਾ ਹੀ ਮੌਜ ਮੇਲਾ। ਅਸੀਂ ਜ਼ਿੰਦਗੀ ਦਾ ਆਨੰਦ ਮਾਣਦੇ ਹਾਂ, ਪੀਂਦੇ ਹਾਂ, ਨੱਚਦੇ ਹਾਂ, ਗਾਉਂਦੇ ਹਾਂ ਤੇ ਚੰਗਾ ਖਾਂਦੇ ਹਾਂ। ਉਹ ਤਾਂ ਸਿਰਫ ਪੈਸਾ ਬਣਾਉਂਦੇ ਹਨ, ਤੁਲਸੀ ਦੀ ਪੂਜਾ ਕਰਦੇ ਹਨ ਤੇ ਛੁੱਟੀਆਂ ਵਾਲੇ ਦਿਨ ਮੰਗੇਸ਼ ਮੰਦਰ ਜਾ ਆਉਂਦੇ ਹਨ। ਭਾਵੇਂ ਉਹਨਾਂ ਦੀ ਗਿਣਤੀ ਸਾਥੋਂ ਵੱਧ ਹੈ, ਫਿਰ ਵੀ ਉਹਨਾਂ ਦੇ ਮੰਦਰਾਂ ਨਾਲੋਂ ਸਾਡੇ ਗਿਰਜੇ ਬਹੁਤੇ ਹਨ। ਅਸੀਂ ਈਸਾਈ ਲੋਕ ਹਿੰਦੂਆਂ ਦੇ ਮੁਕਾਬਲੇ ਗਿਰਜਾ ਘਰਾਂ ਵਿੱਚ ਬਹੁਤੀ ਵਾਰ ਜਾਂਦੇ ਹਾਂ। ਅਸੀਂ ਹਿੰਦੂਆਂ ਨੂੰ ਬਹੁਤਾ ਪਸੰਦ ਵੀ ਨਹੀਂ ਕਰਦੇ ਅਤੇ ਉਹਨਾਂ ਨਾਲ ਸ਼ਾਦੀਆਂ ਵੀ ਨਹੀਂ ਕਰਦੇ। ਤਾਂ ਤੂੰ ਮੈਨੂੰ ਨਫ਼ਰਤ ਕਰਦੀ ਹੈ ਤੇ ਮੇਰੇ ਨਾਲ ਇਸ ਕਰਕੇ ਸ਼ਾਦੀ ਨਹੀਂ ਕਰੇਂਗੀ ਕਿਉਂਕਿ ਮੈਂ ਹਿੰਦੂ ਹਾਂ? ਮੂਰਖ ਨਾ ਬਣ, ਮੈਂ ਤੇਰੇ ਬਾਰੇ ਨਹੀਂ ਸੀ ਕਹਿ ਰਹੀ, ਤੂੰ ਤਾਂ ਅਲੱਗ ਹੈ। ਉਹ ਮੇਰੇ ਵੱਲ ਝੁਕੀ ਤੇ ਨੱਕ ਨੂੰ ਚੁੰਮਿਆ। ਮੈਂ ਸਹਿਜ ਸੁਭਾਅ ਪੁੱਛਿਆ, ਤੇਰਾ ਨਾਮ ਗੋਆ ਨਾਲੋਂ ਅੰਗਰੇਜ਼ਾਂ ਵਰਗਾ ਵੱਧ ਲੱਗਦਾ, ਇਹਦਾ ਕੀ ਕਾਰਨ ਹੈ? ਜਦੋਂ ਮੈਂ ਕਨਵੈਂਟ ਸਕੂਲ ਵਿੱਚ ਨਰਸਰੀ ਕਲਾਸ ਵਿੱਚ ਦਾਖਲ ਹੋਈ ਤਾਂ ਸਕੂਲ ਵਾਲਿਆਂ ਨੇ ਛੋਟਾ ਕਰਕੇ ਮੌਲੀ ਰੱਖ ਦਿੱਤਾ ਸੀ। ਜਨਮ ਵੇਲੇ ਮੇਰਾ ਨਾਂ ਗਜ਼ ਭਰ ਲੰਬਾ ਰੱਖਿਆ ਗਿਆ ਸੀ, ਮਾਰੀਆ ਮੈਨੂਏਲਾ ਫਰਾਂਸੀਕਾ ਜੋਸ ਦਾ ਪਿਦਾਦੇ ਫਿਲੋਮੀਨਾ ਗੋਮਜ਼। ਜੇ ਇੱਕੋ ਸਾਹ ਲੈਣਾ ਪੈ ਜਾਵੇ ਤਾਂ ਸਾਹ ਚੜ੍ਹ ਜਾਵੇ। ਮੌਲੀ ਛੋਟਾ ਵੀ ਹੈ ਤੇ ਚੰਗਾ ਵੀ ਹੈ। ਮੈਨੂੰ ਇਹ ਨਾਂ ਪਸੰਦ ਹੈ। ਜੇ ਤੂੰ ਮੇਰੇ ਨਾਲ ਸ਼ਾਦੀ ਕਰਨਾ ਚਾਹੇ ਤਾਂ ਤੇਰੇ ਨਾਲ ਜੁੜ ਕੇ ਚੰਗਾ ਲੱਗੇਗਾ। ਸਿਮਨੋਰਾ ਮੌਲੀ ਮੋਹਨ ਕੁਮਾਰ। ਤੇਰਾ ਕੀ ਵਿਚਾਰ ਹੈ? ਮੈਂ ਇਸ ਮਾਮਲੇ ਤੇ ਸੋਚਣਾ ਵੀ ਨਹੀਂ ਚਾਹੁੰਦਾ। ਭਾਵੇਂ ਮੌਲੀ ਤੇ ਕਿੰਨਾ ਵੀ ਮੋਹਿਤ ਹੋ ਗਿਆ ਹੋਵਾਂ, ਸਾਡੇ ਸਬੰਧ ਵਾਸਨਾ ਤੇ ਆਧਾਰਿਤ ਸਨ। ਜਿਉਂ ਹੀ ਇੱਕ ਦੂਜੇ ਦੀਆਂ ਉਂਗਲਾਂ 'ਚ ਵਿਆਹ ਦੀਆਂ ਮੁੰਦਰੀਆਂ ਪਾਈਆਂ ਜਾਂਦੀਆਂ ਹਨ ਤਾਂ ਵਾਸਨਾ ਦੀ ਭਾਵਨਾ ਇੱਕਦਮ ਹੀ ਘਟ ਜਾਂਦੀ ਹੈ। ਮੌਲੀ ਨੇ ਮੇਰੀ ਹਾਲਤ ਭਾਂਪ ਲਈ ਤੇ ਹਲਕਾ ਜਿਹਾ ਹੱਸ ਕੇ ਕਹਿਣ ਲੱਗੀ, ਚਿੰਤਾ ਨਾ ਕਰ ਪਿਆਰੇ, ਮੈਂ ਆਪਣਾ ਨਾਮ ਗੋਮਸ ਤੋਂ ਬਦਲ ਕੇ ਕੁਮਾਰ ਰੱਖਣ ਦੀ ਇੱਛਾ ਨਹੀਂ ਰੱਖਦੀ। ਇਹ ਸ਼ਾਮ ਵੀ ਬੜੀ ਖੁਸ਼ਗਵਾਰ ਰਹੀ ਤੇ ਅਸੀਂ ਬੀਤੇ ਸਮੇਂ ਬਾਰੇ ਗੱਲਾਂ ਕਰਦੇ ਰਹੇ। ਮੈਂ ਉਸ ਨੂੰ ਜੈਸੀਕਾ ਬਰਾਊਨ ਬਾਰੇ ਦੱਸਿਆ। ਉਹ ਪੁੱਛਣ ਲੱਗੀ, ਉਹ ਦੇਖਣ ਵਿੱਚ ਕਿਸ ਤਰ੍ਹਾਂ ਦੀ ਸੀ? ਰੰਗ ਤੇਰੇ ਵਰਗਾ ਸੀ, ਕਾਫੀ ਤੇ ਕਰੀਮ ਵਰਗਾ। ਉਹ ਕਾਫੀ ਲੰਬੀ ਸੀ ਤੇ ਐਥਲੀਟ ਵੀ। ਉਹ ਟੈਨਿਸ ਦੀ ਚੈਂਪੀਅਨ ਸੀ। ਉਹ ਬੜੀ ਭਰਪੂਰ ਸੀ। ਉਸ ਰਾਤ ਅਸੀਂ ਆਪੋ ਆਪਣੇ ਬਿਸਤਰਿਆਂ ਵਿੱਚ ਸੁੱਤੇ। ਮੈਂ ਰੋਜ਼ ਵਾਂਗ ਹੀ ਸਵੇਰੇ ਉੱਠਿਆ ਤੇ ਨੌਕਰਾਂ ਦੇ ਅੰਦਰ ਆਉਣ ਵਾਲਾ ਦਰਵਾਜ਼ਾ ਖੋਲ੍ਹਿਆ। ਸਵੇਰ ਦੀ ਚਾਹ ਮੈਂ ਇਕੱਲਿਆਂ ਹੀ ਪੀਤੀ ਕਿਉਂਕਿ ਮੌਲੀ ਨੂੰ ਬੈੱਡ ਟੀ ਪੀਣ ਦੀ ਆਦਤ ਨਹੀਂ ਸੀ। ਫਿਰ ਮੈਂ ਅਖਬਾਰ ਪੜ੍ਹੇ। ਜਦੋਂ ਮੈਂ ਆਪਣੇ ਦਫ਼ਤਰ ਦੀਆਂ ਫਾਈਲਾਂ ਪੜ੍ਹ ਰਿਹਾ ਸਾਂ, ਉਦੋਂ ਉਹ ਬਾਹਰ ਨਿਕਲੀ। ਉਹਨੇ ਮਹਿਸੂਸ ਕਰ ਲਿਆ ਸੀ ਕਿ ਮੈਂ ਉਸ ਵੇਲੇ ਦਫ਼ਤਰ ਦਾ ਕੰਮ ਕਰਨਾ ਚਾਹੁੰਦਾ ਸਾਂ, ਇਸ ਲਈ ਉਹ ਚੁੱਪ ਚਪੀਤੇ ਆਪਣੇ ਕਮਰੇ ਵਿੱਚ ਵਾਪਸ ਚਲੀ ਗਈ। ਬੜੀ ਅਜੀਬ ਗੱਲ ਹੈ ਕਿ ਮੇਰਾ ਸਹਿਵਾਸ ਨੂੰ ਭਾਵੇਂ ਜੀ ਨਹੀਂ ਸੀ ਕਰਦਾ, ਫਿਰ ਵੀ ਮੈਂ ਚਾਹੁੰਦਾ ਸਾਂ ਕਿ ਮੌਲੀ ਮੇਰੇ ਕੋਲ ਰਹੇ। ਮੈਨੂੰ ਪਤਾ ਸੀ ਕਿ ਦੇਰ ਸਵੇਰ ਲੋਕਾਂ ਨੇ ਸਾਡੇ ਬਾਰੇ ਗੱਲਾਂ ਸ਼ੁਰੂ ਕਰ ਦੇਣੀਆਂ ਹਨ। ਮੌਲੀ ਆਪਣੇ ਘਰ ਤੋਂ ਬੜੀ ਦੂਰ ਸੀ, ਇਸ ਕਰਕੇ ਉਸ ਤੇ ਬਹੁਤਾ ਅਸਰ ਨਹੀਂ ਸੀ ਪੈਣਾ। ਦਿੱਲੀ ਅਫਵਾਹਾਂ ਫੈਲਾਉਣ ਵਾਲਿਆਂ ਦੀ ਰਾਜਧਾਨੀ ਸੀ ਤੇ ਮੇਰੀ ਨਵੀਂ ਦੋਸਤ ਨੇ ਵੀ ਮੇਰੇ ਉਹਨਾਂ ਮਿੱਤਰਾਂ ਦੀ ਚੁੰਝ ਚਰਚਾ ਦਾ ਪਾਤਰ ਬਣਨਾ ਸੀ ਜਿਹੜੇ ਦੂਜਿਆਂ ਦੇ ਮਾਮਲਿਆਂ ਨੂੰ ਸੁੰਘਦੇ ਫਿਰਦੇ ਹਨ। ਮੈਂ ਫੈਸਲਾ ਕੀਤਾ ਕਿ ਮੈਂ ਉਹਨਾਂ ਦੀ ਪਰਵਾਹ ਨਹੀਂ ਕਰਾਂਗਾ ਤੇ ਮੌਲੀ ਨੂੰ ਆਪਣੇ ਨਾਲ ਬਾਹਰ ਲਿਜਾਇਆ ਕਰਾਂਗਾ। ਕਿਸੇ ਨਾ ਕਿਸੇ ਬਹਾਨੇ ਹਰ ਰੋਜ਼ ਹੀ ਮੈਂ ਮਿੱਥੇ ਸਮੇਂ ਤੋਂ ਇੱਕ ਘੰਟਾ ਪਹਿਲਾਂ ਦਫ਼ਤਰੋਂ ਰਵਾਨਾ ਹੋਣ ਲੱਗਿਆ। ਆਖਰਕਾਰ ਜ਼ਿੰਦਗੀ ਹੈ ਵੀ ਕੀ? ਬਾਕੀ ਅਗਲੇ ਅੰਕ ਵਿੱਚ। ਧੰਨਵਾਦ।